ਨਾ ਦੱਸ, ਕੋਈ ਜਵਾਬ ਹੈਗਾ ਹੁਣ ਤੇਰੇ ਕੋਲ?
ਆ ਦੇਖ
ਭਰਦਾ ਕੁੜੀ ਦਾ ਢਿੱਡ, ਸਾਡੇ ਤੋਂ ਲੈ ਲੈ ਪੈਸੇ, ਇਹਨੂੰ ਦੇਈ ਜਾਨੀ ਆ। ਐਨੇ ਡਰਾਮੇ ਨਹੀਂ ਕਰੀ ਤੇ ਮਾਤਾ।
ਮੇਰੀ ਗੱਲ ਸੁਣ ਭਾਬੀ, ਮੈਨੂੰ ਕਾਸੇ ਚੀਜ਼ ਦੀ ਘਾਟ ਨਹੀਂ ਹੈ, ਮੇਰਾ ਬੰਦਾ ਕਮਾਉਣ ਵਾਲਾ ਬੈਠਾ ਹੈਗਾ।
ਦੇਖ ਲੈ ਭਾਈ।
ਜੇ ਕਾਸੇ ਚੀਜ਼ ਦੀ ਘਾਟ ਨਹੀਂ ਹੈਗੀ, ਫਿਰ ਇੱਥੇ ਕੀ ਕਰਨ ਆਉਣੀ ਹੈਗੀ? ਉਹ ਤਾਂ ਫੜਦੇ ਨੇ ਇਹਦੇ ਹੱਥ 'ਚੋਂ ਪੈਸੇ ਖੋਲੇ।
ਦੇਖ ਲੈ।
ਅੱਛਾ, ਨਾ ਮੇਰੀ ਧੀ ਹੁਣ ਘਰੇ ਮਿਲਣ ਵੀ ਨਾ ਆਵੇ ਮੈਨੂੰ।
ਜੇ ਤਾਂ ਮਿਲਣ ਆਵੇ ਤਾਂ ਤਾਂ ਅਸੀਂ ਕੁਛ ਨਾ ਕਹੀਏ ਇਹਨੂੰ, ਇਹ ਤਾਂ ਪੈਸੇ ਲੈਣ ਆਉਂਦੀ ਹੈਗੀ।
ਨਹੀਂ, ਪੈਸੇ ਤਾਂ ਦਵਾਈ ਵਾਸਤੇ ਮੈਂ ਫੜਾਏ ਆ, ਕਿਉਂ ਮੇਰੇ ਸਿਰ ਤੇ ਚੜ ਚੜ ਬੋਲਦੇ ਹੋ ਤੁਸੀਂ?
ਬਸ ਕਰੋ ਹੁਣ, ਤਾਂ ਹੀ ਕਹੋਗੇ ਵੀ ਪੈਸੇ ਵਾਸਤੇ।
ਕਿਉਂ ਭਾਈ, ਪੈਸਾ ਨੂੰ ਸਾਡੇ ਘਰੇ ਘਾਟਾ ਕਾਸੇ ਦਾ? ਅਸੀਂ ਮਾਤਾ ਤੋਂ ਪੈਸੇ ਲਵਾਂਗੇ? ਇਹ ਦਵਾਈ ਨੂੰ ਪੈਸੇ ਦਿੰਦੀ ਸੀਗੀ।
ਉਹ ਤਾਂ ਤੁਹਾਨੂੰ ਪਤਾ ਹੋਊਗਾ।
ਬਸ ਬਸ, ਟਿਕ ਜਿਆ ਕਰੋ ਤੁਸੀਂ,
ਹਾਂ।
ਬਾਈ ਜੀ, ਮੈਂ ਤੁਹਾਨੂੰ ਕੁਛ ਨਹੀਂ ਬੋਲ ਰਹੇ, ਅਸੀਂ ਤੁਹਾਡੀ ਇੱਜ਼ਤ ਕਰਦੇ ਆ, ਠੀਕ ਆ, ਵੀ ਤੁਸੀਂ ਇਸ ਘਰ ਦੇ ਪ੍ਰਾਹੁਣੇ ਆ।
ਮਾੜੀ ਮਾੜੀ ਗੱਲ ਤੇ ਨਾ ਵਧਾ ਨਾ ਵਧਾਇਆ ਕਰੋ।
ਨਾਲੇ ਮੇਰੀ ਗੱਲ ਸੁਣੋ ਭੈਣ ਜੀ, ਠੀਕ ਹੈ? ਤੁਹਾਨੂੰ ਪੇਟੀਆਂ ਫਰੋਲਣ ਨੂੰ ਕਿਹਨੇ ਕਿਹਾ ਸੀਗਾ ਜਦੋਂ ਜਿਉਂਦੀਆਂ ਜਾਗਦੀਆਂ ਸੀ ਬੈਠੀਆਂ ਇੱਥੇ?
ਲੈ ਆਖੇ ਪੇਟੀਆਂ ਫਰੋਲਣ ਨੂੰ ਕਿਹਨੇ ਕਿਹਾ ਸੀ? ਮੈਂ ਪੇਟੀਆਂ 'ਚ ਕੀ ਕੱਢ ਲਿਆ ਤੁਹਾਡਾ?
ਆ ਕੇ ਆਉਣ ਸਾਰ ਤੋਂ ਅਲਮਾਰੀ ਨੂੰ ਚੁੰਬੜ ਜਾਨੀ ਆ। ਕਿਉਂ ਬਾਈ, ਉੱਥੇ ਅੰਬ ਰੱਖੇ ਆ ਤੇਰੇ?
ਕੁੜੇ ਕੁੜ ਗਏ।
ਮੇਰੀ ਮਾਂ ਦੀ ਨਮਾਰੀ ਹੈ, ਮੈਂ ਤੁਹਾਡੀਆਂ ਨਮਾਰੀਆਂ ਨੂੰ ਹੱਥ ਨਹੀਂ ਲਾਉਂਦੀ, ਮੈਂ ਤੁਹਾਡੇ ਸਮਾਨ ਨੂੰ ਹੱਥ ਨਹੀਂ ਲਾਉਂਦੀ, ਮੈਂ ਤੁਹਾਡੇ ਕਮਰੇ ਤੀਕਰ ਨਹੀਂ ਜਾਂਦੀ ਗੀ। ਮੈਂ ਉਹਦੀ ਮਾਂ ਦੇ ਕਮਰੇ 'ਚ ਜਾ ਵੀ ਨਹੀਂ ਸਕਦੀ ਹੁਣ।
ਹਾਂ,
ਮੇਰਾ ਕੀ?
ਤੀਜੇ ਦਿਨ ਆਉਂਦੀ ਆ, ਤੀਜੇ ਦਿਨ ਆ ਜਾਂਦੀ ਆ, ਪੰਚਾਇਤ ਲਾ ਕੇ ਬਹਿ ਜਾਂਦੀ ਆ। ਨਾ ਕੀ ਇੱਥੇ ਤੇਰਾ ਕਲੇਸ਼ ਪਵਾਉਣੀ ਆਉਣੀ ਆ?
ਨਹੀਂ, ਪ੍ਰਾਹੁਣੇ ਬੈਠੇ ਤਾਂ ਸ਼ਰਮ ਮੰਨ ਲਓ ਤੁਸੀਂ, ਕਿਉਂ ਤੁਹਾਡੇ ਗਿੱਠ ਦੀ ਜੀਭ ਲੱਗੀ ਐ?
ਲੈ ਪ੍ਰਾਹੁਣਾ ਤਾਂ ਆਪੇ ਦੇ ਮਗਰ ਲੱਗ ਕੇ ਤੁਰਿਆ ਆਉਂਦਾਗਾ।
ਹਾਂ, ਆ ਕਰ ਦੇਖ ਦੇਖ
ਹਾਂ।
ਹਾਂ
ਮਾਤਾ ਇੱਜ਼ਤ ਕਰਦੀ ਕਹਿੰਦੀ ਤੇਰੀ ਇੱਜ਼ਤ ਕਰਦੇ ਆ ਬਾਈ ਅਸੀਂ।
ਹਾਂ,
ਆ ਇੱਜ਼ਤ ਕਰਦੇ ਆ ਭਾਈ।
ਤੈਨੂੰ ਤਾਂ ਭਰਾਵਾ ਕੁਛ ਬੋਲਿਆ ਨਹੀਂ ਮੈਂ ਹਜੇ।
ਹਾਂ, ਬੋਲਿਆ ਨਹੀਂ।
ਜੇ ਮੈਂ ਬੋਲਣ ਤੇ ਆ ਗਈ ਨਾ, ਤੂੰ ਇੱਥੋਂ ਤਿੱਤਰ ਫੰਗ ਹੋ ਜਾਏਗਾ।
ਬੋ ਬੋਲਣ ਨੂੰ ਬਾਈ ਇਸ ਤਾਂ ਹੀ ਭੱਗ ਜਾਣੇ ਆ, ਜੇ ਭੈੜੇ ਲੱਗ ਨਹੀਂ ਆਉਂਦੇ ਹੈ।
ਦੇਖ ਲੈ,
ਜੇ ਐਨੀ ਸ਼ਰਮ ਹੁੰਦੀ ਨਾ, ਹੁਣ ਉੱਠ ਕੇ ਭੱਗ ਜਾਂਦੇ, ਇੱਥੇ ਹੀ ਬੈਠੇ ਹੋ ਕਦੋਂ ਦੇ,
ਹਾਂ,
ਨਾ ਤੁਹਾਡੇ ਭਰਾ ਨੀ ਤੁਹਾਨੂੰ ਮਿਲਣ ਆਉਂਦੇ?
ਤੀਜੇ ਦਿਨ ਮੂੰਹ ਚੱਕ ਕੇ ਆ ਜਾਂਦੇ ਹੋ।
ਤੇ ਤੇਰਾ ਭਰਾ ਵੀ ਆਉਂਦਾ ਹੁੰਦਾ ਤੀਜੇ ਕੁ ਦਿਨ।
ਦੇਖ ਲੈ ਮਾਂ।
ਫਿਰ ਉਹ ਕਲੇਸ਼ ਨਹੀਂ ਕਰਾਉਂਦਾ ਕਿ ਚੰਗਾ ਭਲਾ ਮਿਲ ਕੇ ਵਗ ਜਾਂਦਾ।
ਹਾਂ, ਕਲੇਸ਼ ਮੈਂ ਹੀ ਨਹੀਂ ਕਰਦੀ ਆਏ ਨਾਲ, ਜੇ ਮੈਂ ਕਰਾਂ ਤਾਂ ਪਤਾ ਲੱਗ ਜੇ।
ਕਰ ਲੈ, ਕਰਕੇ ਦੇਖ ਲੈ,
ਹਾਂ।
ਆ ਤੂੰ ਤੇ ਸਨੀ ਜਾਂਦੇ ਨਹੀਂ ਭਾਈ, ਤੁਹਾਡੇ ਵੀ ਆਹੀ ਕੁਛ ਕਰਦੇ ਹੋ ਤੁਸੀਂ।
ਕਰਕੇ ਦੇਖ ਲੈ।
ਤੁਹਾਡੀ ਮਾਂ ਕਿਹੜਾ ਰੁਪਈਏ ਦਿੰਦੀ ਨਹੀਂ ਦਵਾਈ ਨੂੰ? ਸਾਨੂੰ ਪੈਸੇ ਦੇਈ ਜਾਂਦੇ, ਅਸੀਂ ਊਂ ਲੈ ਕੇ ਆਉਂਦੇ ਹੈਗੇ।
ਨਾ ਅਸੀਂ ਕਿਹੜਾ ਮਰ ਗਏ, ਸਰ ਤੋਂ ਮੰਗ ਲਈ ਦਵਾਈ
ਹਾਂ।
ਛੇ ਛੇ ਮਹੀਨਿਆਂ ਬਾਅਦ ਜਾਈਦਾ, ਇਹ
ਆਹ।
ਹੂੰ
ਨਹੀਂ ਵੀ ਇਧਰੋਂ ਜਾਓ ਹੱਗਣ ਮੂਤਣ ਜਾਓ ਪੇਕਿਆਂ ਦੇ ਘਰੇ, ਹੱਗਣ ਮੂਤਣ
ਹੂੰ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ
ਜਾਓ ਪੇਕਿਆਂ ਦੇ ਘਰੇ।
ਆ ਬੇਇੱਜ਼ਤੀ ਕਰਾਉਣਾ ਹੈ ਮੇਰੀ।
ਮੇਰੀ ਮਾਂ ਨੂੰ ਦਵਾਈ ਬੂਟੀ ਲਿਆ ਕੇ ਦਿੰਦੇ ਹੋ, ਸਾਨੂੰ ਕੀ ਲੋੜ ਹੈ ਜਾਣ ਦੀ?
ਹਾਂ,
ਨਾ ਤੁਹਾਡਾ ਮਤਲਬ ਕੀ ਆ, ਅਸੀਂ ਕੁਝ ਦਿੰਦੇ ਨਹੀਂ?
ਤੇ
ਮਹੀਨੇ
ਕੋਈ ਨਾ, ਆ ਗਿਆ ਸਨੀ,
ਦਿੰਦੇ ਨਹੀਂ ਫੇਰ ਵੀ
ਬਾਅਦ ਤਾਂ ਪੈਸੇ।
ਆ ਗਿਆ, ਆ ਗਿਆ।
ਬਾਈ ਉਹ ਆਖੀ ਤਾਂ ਜਾਂਦੀ ਆ। ਉਹ ਕਹਿੰਦੀ ਮੈਨੂੰ ਮਹੀਨਾ ਹੋ ਗਿਆ ਦਵਾਈ ਮੰਗਾਈ, ਇਹਨੂੰ ਦਵਾਈ ਲਿਆ ਕੇ ਦਿੱਤੀ।
ਉਹ ਕੀ ਹੋ ਗਿਆ, ਕਿਉਂ ਜਿੱਦੀ ਜਾਂਦੇ ਹੈਗੇ?
ਆਹ ਦੇਖ ਲੈ ਬਾਈ ਯਾਰ, ਬੇਇੱਜ਼ਤ ਕਰਦੇ ਮੇਰੀ, ਪ੍ਰਾਹੁਣੇ ਆਏ ਸੀ ਹੈ।
ਆ ਭਰਾ ਦੇ, ਭਰਾ ਦੇ ਦੇਖ ਲੈ ਗੱਲ, ਭਰਾ ਦੇ ਸਾਡੇ ਤੇ
ਹਾਂ।
ਦੇਖ ਲੈ ਬਾਈ, ਕੀ ਕੁਛ ਬੋਲਦੀ ਆ ਅੱਜ।
ਹੂੰ
ਅੱਜ ਮੇਰਾ ਤਾਂ ਸੀਰ ਹੀ ਮੁੱਕ ਗਿਆ ਘਰ ਚੋਂ।
ਹੈ।
ਉਹ ਖੜ ਜੋ, ਗੱਲ ਵੀ ਦੱਸਣ ਦੇਊਂਗਾ, ਗੱਲ ਕੀ ਹੋਈ
ਆਏ ਹਾਏ,
ਭਰਾ ਦੇ ਸਾਹਮਣੇ ਕਿਉਂ ਡਰਾਮੇ ਜੇ ਕਰੀਏ?
ਆ?
ਮੇਰੀ ਗੱਲ ਸੁਣ ਲਓ, ਪੈਸੇ ਫੜਾਉਂਦੀ ਸੀ ਮਾਤਾ, ਅਸੀਂ ਫੜ ਲਏ ਉੱਤੋਂ ਪੈਸੇ ਲਈ ਅਸੀਂ, ਐਡੀ ਇੰਨੀ
ਬਾਈ ਗੱਲ ਮੈਂ ਦੱਸਦਾ,
ਤੂੰ ਤਾਂ ਆਪਣੀ ਅੱਖੀਓਂ ਦੇਖਿਆ।
ਗੁੱਟੀ ਸੀਗੀ।
ਕੋਈ ਗੁੱਟੀ ਨਹੀਂ ਸੀ ਬਾਈ, ਠੀਕ ਹੈ?
ਪਰਚੀ ਵੀ ਫੜਾਈ ਐ।
ਦੋ ਸੌ ਰੁਪਿਆ ਸੀ, ਪਰਚੀ ਸੀਗੀ ਨਾਲ। ਮਾਤਾ ਕਹਿੰਦੀ ਵੀ ਭਾਈ ਤੁਸੀਂ ਜਾਂਦੇ ਹੋ ਦਵਾਈ ਲੈਣ, ਮੈਨੂੰ ਵੀ ਦਵਾਈ ਲਿਆ ਦਿਓ।
ਨਾ ਇਹ ਮਰ ਗਏ, ਇਹ ਮਰ ਗਏ, ਜਿਉਂਦੇ ਜਾਗਦੇ ਬੈਠੇ ਆ।
ਤੁਹਾਨੂੰ ਪਤਾ ਵੀ ਦਵਾਈ ਲੈਣ ਜਾਂਦੇ ਅਸੀਂ। ਹੈ।
ਪ੍ਰਾਹੁਣਾ, ਪਹਿਲਾਂ ਤਾਂ ਮੈਂ ਤਾਂ ਗੱਲ ਕਹਿਣਾ ਤੈਨੂੰ,
ਕਿਉਂ ਇਹੋ ਜਿਹਾ ਕੁਛ ਕਰਦੀਆਂ
ਹੂੰ
ਤੂੰ ਬੁੜੀਆਂ ਦੀ ਗੱਲ 'ਚ ਨਾ ਆ, ਤੂੰ ਨਾ
ਮੇਰੇ ਨਾਲ?
ਇਹੋ ਜਿਹਾ ਕੁਛ ਨੂੰ ਅਸੀਂ ਦੱਸ ਕੀ ਕਰਤਾ?
ਜਿੱਦ।
ਇਹ ਤੇ ਜਨਾਨੀਆਂ ਵਾਂਗੂ ਆਡੇ ਲਾ ਕੇ ਬਹਿ ਗਿਆ।
ਬਾਈ ਜੇਦਨ ਦੀ ਗੱਲ ਨਹੀਂ, ਮੈਨੂੰ ਦੇਖ ਬੋਲਦੀ, ਕਹੀਂ ਤੀਜੇ ਨਾਲ ਆ ਕੇ ਇੱਥੇ ਬਹਿ ਜਾਣਾ ਲੈ।
ਲੈ ਬਾਈ,
ਉਹ ਗੱਲ ਤਾਂ ਪ੍ਰਾਹੁਣਾ ਇਹ ਸੱਚ ਗਈ ਆ,
ਹੂੰ, ਚੱਲ ਠੀਕ ਆ ਬਾਈ, ਨਹੀਂ ਆਉਂਦੇ ਅਸੀਂ ਜਾ ਵੜਾਣੇ ਆ।
ਦੇਖ ਲੈ ਮਾਂ, ਜਦੋਂ ਮੇਰਾ ਆਪਦਾ ਭਰਾ ਹੀ ਕਹੀ
ਜਿਵੇਂ
ਹਾਂ,
ਜਾਂਦਾ ਹੈਗਾ, ਮੈਨੂੰ
ਉਹ ਗਾ ਖੜ ਜਾ ਪ੍ਰਾਹੁਣੇ,
ਚੱਲ ਖੜੀ ਹੋ,
ਇੰਨਾ ਤਾਂ ਹੀ ਕੀ ਹੈ।
ਜਿਵੇਂ ਇਹ ਨਚਾਉਂਦੀਆਂ ਨਾ,
ਬੇਇੱਜ਼ਤੀ ਕਰਾਉਣਾ ਹੀ ਇੱਥੇ।
ਬੈਠ ਬੈਠ ਪ੍ਰਾਹੁਣੇ, ਗੱਲ ਸੁਣ ਕੇ ਜਾਈ ਹੁਣ।
ਹਾਂ ਹਾਂ
ਜਿਵੇਂ ਨਚਾਉਂਦੀਆਂ ਉਵੇਂ ਨੱਚਦੇ ਆ ਇਹ।
ਹੂੰ।
ਮੇਰੀ ਗੱਲ ਸੁਣ ਮਾਂ,
ਹਾਂ
ਅਸੀਂ ਕਿਹੜਾ ਨਚਾ ਲਿਆ ਇਹਨਾਂ ਨੂੰ?
ਇੱਧਰ ਝਾਕ, ਨੱਚਣ ਵਾਲੀ ਕੋਈ ਗੱਲ ਨਹੀਂ। ਤੈਨੂੰ ਸਾਰਾ ਕੁਝ ਚੰਗਾ ਭਲਾ ਪਤਾ, ਤੈਨੂੰ ਖਰਚਾ ਨਹੀਂ ਮਿਲਦਾ, ਤੈਨੂੰ ਰੋਟੀ ਨਹੀਂ ਮਿਲਦੀ। ਜਦੋਂ ਆਪਣੇ ਘਰੇ ਕਲੇਸ਼ ਆ, ਤੂੰ ਕੱਢ ਕੇ ਇਹਨਾਂ ਨੂੰ ਪੈਸੇ ਕਿਉਂ ਦੇਈ ਜਾਂਦੀ ਆ?
ਵੇ ਪੁੱਤ, ਮੈਂ ਇਹਨਾਂ ਨੂੰ ਆਏ ਆਖਿਆ ਸੀ, ਇਹ ਕਹਿੰਦੇ ਅਸੀਂ ਜਾਵਾਂਗੇ ਦਵਾਈ ਲੈਣ, ਵੀ ਮੈਂ ਕਿਹਾ ਆਉਂਦੇ ਹੋਏ ਮੇਰੀ ਦਵਾਈ ਫੜ ਲਿਆਇਓ। ਕੀ ਪਹਾੜ ਡਿੱਗ ਪਿਆ ਫਿਰ?
ਆਹ ਤਾਂ ਮੈਂ ਹੱਦ ਹੀ ਹੋ ਗਈ, ਆਹ ਤਾਂ ਹੱਦ ਹੀ ਹੋ ਗਈ।
ਹਾਂ
ਅੱਗੇ ਤੈਨੂੰ ਦਵਾਈ ਕੌਣ ਲਿਆ ਕੇ ਦਿੰਦਾ? ਅੱਗੇ ਤਾਂ ਤੈਨੂੰ ਕਿਸੇ ਨੇ ਦਵਾਈ ਲਿਆ ਕੇ ਨਹੀਂ ਦਿੱਤੀ।
ਮੇਰੀ ਗੱਲ ਸੁਣੋ, ਆ ਜਿਹੜਾ ਮਹੀਨਾ ਬਣਾ ਲਿਆ ਨਾ, ਇਹ ਤਾਂ ਕੁੜੀ ਨੂੰ ਪੈਸੇ ਦੇਣ ਦਾ ਜਰੀਆ ਬਣਾਇਆਗਾ।
ਲੈ ਦੇਖ ਲੈ ਮਾਂ।
ਖੜ ਜਾ ਭੈਣੇ, ਮੈਨੂੰ ਮੇਰੀ ਮਾਂ ਨਾਲ ਗੱਲ ਕਰ ਲੈਣ ਦੇ, ਠੀਕ ਹੈ? ਤੂੰ ਮੈਨੂੰ ਐਂ ਦੱਸ ਵੀ ਅੱਗੇ ਤਾਂ ਕਿਤੇ ਪ੍ਰਾਹੁਣਾ ਦਵਾਈ ਲੈ ਕੇ ਨਹੀਂ ਆਇਆ, ਅੱਗੇ ਤਾਂ ਤੇਰੀ ਦਵਾਈ ਮੈਂ ਲੈ ਕੇ ਆਉਣਾ, ਤੇ ਅੱਜ ਤੈਨੂੰ ਪ੍ਰਾਹੁਣਾ ਕਿਵੇਂ ਯਾਦ ਆ ਗਿਆ ਦਵਾਈ ਲਿਆਉਣ ਨੂੰ?
ਨਾ
ਨਾ ਜੇ ਭਾਈ ਇਹ ਜਾਂਦੇ ਸੀ ਫੇਰ ਕਿੱਡੀ ਕੀ ਗੱਲ ਹੈਗੀ ਹੈ ਵੀ ਜਾਂਦੇ ਸੀ ਮੈਂ ਕਹਿਤਾ ਆ ਮੈਂ ਜੀਭ ਤਾਂ ਮੇਰੀ ਕੁੱਤੀ ਆ ਜਿਹੜੀ ਭੌਂਕ ਹਟੀ।
ਹੋਰ ਬਾਈ ਠੀਕ ਹੈ? ਬਹਿ ਜਾ। ਠੀਕ ਆ ਭੈਣ। ਉਹ ਬਾਈ ਮੇਰੀ ਗੱਲ ਸੁਣ, ਪ੍ਰਾਹੁਣੇ ਨੂੰ ਮੈਂ ਪੈਸੇ ਫੜੇ ਆ, ਉਹਦੇ ਤੇਰੀ ਭੈਣ ਪੈਸੇ ਫੜੀ ਜਾਂਦੀ ਆ, ਤੂੰ ਮੇਰੇ ਤੋਂ ਹੀ ਗੱਲ ਭਰਾਈ ਜਾਂਦਾ।
ਉਹ ਪ੍ਰਾਹੁਣਿਆ ਗੱਲ ਸੁਣ ਮੇਰੀ, ਤੂੰ ਸਿਆਣਾ ਬਹਿਣਾ ਬੰਦਾ, ਇੱਧਰ ਝਾਕ
ਹਾਂ। ਕੀ ਹੋ ਗਿਆ?
ਪਤਾ ਲੱਗ
ਉਹ ਬਿਨਾਂ ਗੱਲ
ਇਹ ਤੁਸੀਂ
ਜੂ ਤੈਨੂੰ
ਤੇਰੀ,
ਤਾਂ ਤੁਹਾਨੂੰ ਸਾਂਭਦੇ
ਤੋਂ ਹੀ ਯਾਰ।
ਖੜ ਜਾ ਹੁਣ, ਮੇਰੀ ਗੱਲ ਸੁਣ ਪ੍ਰਾਹੁਣਿਆ, ਸਿਆਣਾ ਬਹਿਣਾ ਤੂੰ ਬੰਦਾ, ਤੇਰੀ ਇੱਜ਼ਤ ਕਰਦੇ ਆ, ਕਿੰਨੀ ਇੱਜ਼ਤ ਕਰਦੇ ਆ।
ਨੇਗੇ।
ਆ ਇੱਜ਼ਤ ਕਰੀਦਾ ਜਾਂਦੇ ਹੋ, ਦਿਸੀ ਜਾਂਦੀ ਆ ਇੱਜ਼ਤ ਤਾਂ ਭਰਾਵਾ।
ਉਹ ਯਾਰ ਪ੍ਰਾਹੁਣਿਆ, ਤੈਨੂੰ ਮੈਂ ਫੋਨ ਲਾਇਆ ਸੀ, ਤੈਨੂੰ ਫੋਨ ਲਾਇਆ ਸੀ ਵੀ ਭਾਈ ਇਹਨਾਂ 'ਚ ਪੈਂਦਾ ਕਲੇਸ਼, ਠੀਕ ਹੈ?
ਹਾਂ
ਕਿੱਥੇ ਤੈਨੂੰ ਨਿਬੜਾਉਣਾ ਸੀਗਾ, ਕਿੱਥੇ ਆ ਤੁਸੀਂ ਆਪ ਪੈਸੇ ਲੈਣ ਆ ਗਏ।
ਨਾ।
ਬਈ ਯਾਰ ਪੈਸਿਆਂ ਨੂੰ ਅਸੀਂ ਸਾਡੇ ਘਰੇ ਕਿਹੜਾ ਕੁਛ ਹੈ ਨਹੀਂ ਯਾਰ, ਹੈ?
ਬਾਈ ਜੀ ਮੇਰੀ ਗੱਲ ਸੁਣੋ,
ਮੂੰਹ ਚੱਕ ਕੇ ਆ ਜਾਂਦੇ ਹੋ।
ਤੁਹਾਡੇ ਨਾਲ ਦੋ ਕਿੱਲੇ ਵੱਧ ਹੀ ਆ ਮੇਰੇ ਕੋਲੇ, ਹੈ?
ਗੱਲ ਸੁਣੋ, ਆ ਜ਼ਮੀਨ
ਫੇਰ
ਉਹਨਾਂ ਦਾ
ਜਮੂਨ
ਤੁਸੀਂ ਤੂੰ ਹੀ ਆਓ ਕਰੀ ਜਾਂਦੇ ਹੋ। ਉਹ ਮਾਂ ਇਹਨੂੰ ਆਪਦੀ ਧੀ ਨੂੰ ਪੈਸੇ ਵੀ ਨਹੀਂ ਫੜਾ ਸਕਦੀ ਆ, ਦਵਾਈ ਵਾਸਤੇ ਪੈਸੇ ਫੜਾਈ ਜਾਂਦੀ ਆ।
ਨਹੀਂ ਆ ਦੋ ਕਿ ਮੇਰੀ ਗੱਲ ਸੁਣ ਲੈ ਪ੍ਰਾਹੁਣਿਆ, ਦੋ ਕਿੱਲਿਆਂ ਵਾਲਾ ਮਿਹਣਾ ਦੇ ਦੇ ਹੈ, ਤੈਨੂੰ ਹੀ ਦਾਜ ਦਿੱਤਾ ਵੇਚ ਕੇ, ਉਦੋਂ ਤਾਂ ਅੜ ਕੇ ਖੜ ਗਏ ਸੀ ਤੂੰ ਤੇ ਤੇਰੀ ਮਾਂ, ਹੁਣ ਫੇਰ ਨਹੀਂ ਖਾਣੋਂ ਹਟਦੇ ਤੁਸੀਂ।
ਹਾਂ
ਤੁਸੀਂ ਕੋਈ ਬਕਾਇਆ ਸਾਡੇ ਦੋ ਕਿੱਲੇ ਮਾਰੀ ਜਾਂਦਾ ਜਦੋਂ ਗੱਲਾਂ, ਜੇ ਤੇਰੀ ਇੱਜ਼ਤ ਕਰਦੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਸਾਡੇ ਘਰੇ ਨਾ ਆਇਆ ਕਰ।
ਬਈ ਉਦੋਂ ਰਿਸ਼ਤਾ ਕਰਨ ਤੁਸੀਂ ਗਏ ਸੀ, ਦੇਖਣ ਤੁਸੀਂ ਗਏ ਸੀ, ਠੀਕ ਹੈ? ਇਹਨੂੰ ਪੁੱਛ, ਇਹਨੂੰ ਲੀੜੇ ਦੀ ਕ- ਘਾਟ ਆ ਜਾਂ ਕੱਪੜੇ ਦੀ ਕਾਸੇ ਦੀ ਘਾਟ ਆ? ਇੱਕ ਰੁਪਿਆ ਨਹੀਂ ਅਸੀਂ ਕਦੇ ਕਿਸੇ ਤੋਂ ਮੰਗਿਆ, ਹੈ?
ਠੀਕ ਹੈ, ਮੰਨ ਲਾ, ਮੰਨ ਲਾ, ਠੀਕ ਹੈ, ਇਹਨੂੰ
ਕਦੇ ਕਿਸੇ ਦੇ ਮੰਗਣ ਨਹੀਂ ਗਏ, ਫੁੱਲਾਂ ਵਾਂਗੂ ਰੱਖਦਾ ਮੈਂ ਇਹਨੂੰ, ਹੈ?
ਆ ਦੋ।
ਹਰ ਇੱਕ ਗੱਲ ਮੰਨਦਾ ਮੈਂ ਇਹਦੀ।
ਫੁੱਲਾਂ ਵਾਂਗੂ ਰੱਖਦਾ।
ਉਹ ਗੱਲ ਤਾਂ ਦੱਸ ਦਿਓ ਕੀ
ਹਾਂ
ਗੱਲ ਸੁਣ ਲਾ ਕੇ, ਮੇਰੀ ਗੱਲ ਸੁਣਾ ਕੇ, ਫੁੱਲਾਂ ਵਾਂਗੂ
ਹੋ ਗਈ।
ਹੂੰ।
ਰੱਖਦਾ ਨਾ, ਫਿਰ ਦਵਾਈ ਵੀ ਤੂੰ ਆਪਦੇ ਕੋਲੋਂ ਲਿਆ ਦਿੰਦਾ, ਇਹ ਤੋਂ ਪੈਸੇ ਕਿਉਂ ਫੜੇ ਬਈ?
ਬਈ ਮੈਂ ਪੈਸੇ ਫੜੇ ਆ, ਆ ਕੁੜੀ ਨੇ ਪੈਸੇ ਫੜੇ ਆ।
ਫੜੇ ਆ, ਫੜੇ ਆ, ਫੜੇ ਆ।
ਅਸੀਂ ਦੇਖੇ ਆ ਆਪਣੀ ਅੱਖਾਂ ਤੋਂ।
ਮੈਂ ਮੈਨੂੰ ਕੀ ਲੋੜ ਆ ਪੈਸੇ ਫੜਨ ਦੀ?
ਕਿਹੜੇ ਪੈਸੇ?
ਹਾਂ ਇੱਕ ਮਿੰਟ ਪ੍ਰਾਹੁਣੇ।
ਜਿਹੜੇ ਆਪਾਂ ਮਹੀਨੇ ਦੇ ਦਿੰਦੇ ਆ ਇਹਨੂੰ ਪੈਸੇ।
ਕੁਛ ਨਹੀਂ ਹੋਇਆਗਾ।
ਪੈਸੇ ਦਿੰਨੇ ਆ ਨਾ।
ਮਾਂ ਕਹਿੰਦੀ ਤੂੰ ਮੈਨੂੰ, ਤੁਸੀਂ ਦਵਾਈ ਲੈਣ ਜਾਂਦੇ ਹੋ, ਮੈਨੂੰ ਵੀ ਲਿਆ ਦੇ ਦਵਾਈ। ਚਲੋ ਉਹਨਾਂ ਕੋਲ ਟਾਈਮ ਹੈ ਨਹੀਂਗਾ। ਕਿੱਥੇ ਮੈਂ ਜਵਾਕਾਂ ਨੂੰ ਦੋ ਸੌ ਦੀ ਦਵਾਈ ਲਿਆਉਣੀ, ਉਹਨਾਂ ਨੂੰ ਕਹਿੰਦੀ ਫਿਰੂੰਗੀ।
ਨਾ ਕਿਹਨੇ ਕਿਹਾ ਸੀ ਵੀ ਟਾਈਮ ਨਹੀਂ?
ਅਸੀਂ ਤਾਂ ਕਿਹਾ ਸੀਗਾ ਵੀ ਭਾਈ ਪੈਸੇ ਰਹਿਣ ਦੇ, ਮਾਂ ਨੇ ਪੈਸੇ ਫੜਾਤੇ।
ਇਹ ਤਾਂ ਝੂਠ ਬੋਲਦੇ ਆ, ਹੁਣ ਬਹਾਨੇ ਲਾਈ ਜਾਂਦੇ ਆ।
ਅੱਛਾ ਠੀਕ ਆ, ਠੀਕ ਆ ਭਾਈ, ਅੱਜ ਤਾਂ ਤੂੰ ਆਈ ਮੈਂ ਅੱਜ ਤਾਂ ਦਵਾਈ ਤੂੰ ਲਿਆ ਦੇਂਗੀ, ਤੇ ਕੱਲ ਨੂੰ ਹੈ ਉੱਥੇ ਰੱਖ ਲਓਗੇ ਫਿਰ ਇਹਨੂੰ ਲੈ ਜਾਓ ਫਿਰ ਨਾਲ।
ਰੱਖ ਲਾਂਗੇ ਬਈ, ਸਾਰਾ ਕੁਝ ਹੀ ਰੱਖਾਂਗੇ। ਸਾਡੇ ਘਰੇ ਕਿਹੜਾ ਘਾਟ ਆਇਆ ਕਰਦੇ ਅਸੀਂ ਰੱਖ ਨਹੀਂ ਸਕਦੇ।
ਉਹ ਪਤਾ ਮੈਨੂੰ, ਪਤਾ ਮੈਨੂੰ, ਪਤਾ ਮੈਨੂੰ।
ਚੱਲ ਮਾਂ ਨਾਲ ਚੱਲ ਸਾਡੇ।
ਮੇਰੀ ਗੱਲ ਸੁਣ,
ਆਹੋ ਆਹੋ ਠੀਕ ਆ,
ਹੈਂ, ਆਹ ਦੇਖ ਘਰੋਂ ਕੱਢਦਾ ਮਾਂ ਨੂੰ ਵੀ।
ਮੇਰੀ ਮਾਂ ਰੋਟੀਆਂ ਤੋਂ ਸਿੱਟੀ ਨਹੀਂ। ਹਾਂ।
ਹਾਂ, ਵੱਡਾ ਸਿਆਣਾ।
ਹਾਂ ਜੈ ਜੀ ਆਪਦੀ ਮਾਂ ਰੱਖ ਲਈ।
ਮਾੜਾ ਮੋਟਾ ਸੰਭਲ ਕੇ ਬੋਲੋ, ਜਵਾਈ ਭਾਈ ਇਸ ਘਰ ਦਾ।
ਹਾਂ, ਜਮਾਈ ਭਾਈ ਕਿੱਥੇ ਆ ਹੁਣ?
ਜਮਾਈ ਭਾਈ ਆ, ਜਮਾਈ ਭਾਈ ਤਾਂ ਦਾਤੀ ਪਾਈ ਬੈਠਾ ਜੜਾ ਤੂੰ
ਰਹਿ ਗਿਆ ਜਮਾਈ ਭਾਈ? ਆ ਦੇਖ ਕਿਵੇਂ
ਹਾਂ,
ਉਹ ਚੱਲ ਕੋਈ
ਦਾ।
ਬੋਲਦੇ ਆ, ਨਾਲ ਦੇਖ ਇਹਨਾਂ ਦੀ ਜ਼ਬਾਨ ਲੱਗੀ।
ਨਾ ਓਏ, ਬਸ ਕੋਈ ਨੀ।
ਭਾਈ ਮੇਰੀ ਗੱਲ ਸੁਣ ਮੇਰੇ kuldeep, ਆਪਣੇ ਚ ਬਾਈ ਭੋਰਾ ਫਰਕ ਨਹੀਂ ਸੀਗਾ, ਆ ਕੁੜੀ ਨੇ ਫਰਕ ਪਵਾਇਆ।
ਹਾਂ,
ਚੱਲ ਕੋਈ ਨਹੀਂ, ਇੱਕ ਮਿੰਟ ਦੇ ਤੇ ਫਿਰ ਉਹਦੀ ਮਾਂ ਗਈ।
ਕੀ ਚੱਲ ਕੋਈ ਨਹੀਂ, ਤੀਜੇ ਦਿਨ ਮੂੰਹ ਚੱਕ ਕੇ ਆ ਜਾਂਦੀ ਹੈਗੀ, ਉੱਤੋਂ ਦੀ ਮਾਂ ਨੂੰ ਪੈਸੇ
ਤੂੰ ਯਾਰ ਦੇ ਤੇ ਨਹੀਂ।
ਓ ਬੋਲਣ ਦੀ ਅਕਲ ਹੈ ਤੈਨੂੰ?
ਫੜਾ ਦਿੰਦੀ ਆ।
ਅੰਦਰ ਜਾ ਜਾ, ਭੱਜ।
ਮੈਂ ਨਹੀਂ ਜਾਂਦੀ ਹੈਗੀ ਅੰਦਰ।
ਜਿਆਦੇ ਲੱਗੀ ਹੈ ਜ਼ਬਾਨ, ਉਹ ਤੁਹਾਡੇ ਨਾਲ ਵੱਡੀ ਸੈੱਟ ਕੀ ਬੈਠੀ ਹੈ, ਤੁਸੀਂ ਨੰਗਾ ਕਰ ਰੱਖਿਆ ਦੋਨਾਂ ਨੇ, ਬਾਹਲੀਆਂ ਸਿਆਣੀਆਂ।
ਹੂੰ। ਅੱਛਾ ਬੇ, ਤੂੰ ਕਿਹੜੇ ਵੇਲੇ ਪ੍ਰਵਚਨ ਝਾੜਨ ਲੱਗ ਗਿਆ? ਕਿਤੇ ਤੈਨੂੰ ਵੀ ਤਾਂ ਨਹੀਂ ਗੋਜੀ ਦਿੰਦੀ ਭੈਣ ਤੇਰੀ?
ਪਰ ਬੱਚਨ ਝਾੜਨ ਸਿੱਧੀ ਗੋਜੀ।
ਜਿਹੜਾ ਬੋਲਦਾ ਉਸੇ ਸਿਰ ਹੀ ਲਾ ਦਿਆ ਕਰੋ। ਭਾਣਾ ਇਹਨੇ ਕਹਾ ਮੇਰੇ ਕੋਲ ਬਾਹਲੀ ਮੁੱਠੀਆਂ ਭਰ ਭਰ ਵੰਡੀ ਜਾਂਦੀ ਆ ਮੈਂ।
ਆ ਜਿਹੜੀ ਸਾਡੇ ਤੋਂ ਮਹੀਨੇ ਮਹੀਨੇ ਬਾਅਦ ਲੈ ਲੈਂਦੇ ਹੋਗੇ।
ਮਾਂ ਆ ਨਾ ਡਰਾਮੇ ਜੇ ਕਰ ਦੋ ਬੰਦ ਭੈਣੇ।
ਮਹੀਨੇ ਨੂੰ ਚਾਲੀ ਹਜ਼ਾਰ ਦਿੰਦੇ ਹੋ, ਹਜ਼ਾਰ ਰੁਪਿਆ ਮਹੀਨੇ ਦਾ ਦੇ ਦਾਨੇ ਹੋ, ਅਪਰਾਧ ਨਾ ਹੋਈ। ਇਦੋਂ ਬਾਅਦ ਤਾਂ ਪੈਨਸ਼ਨ ਆਉਂਦੀ ਹੈ ਪੰਦਰਾਂ ਸੌ ਦਾ
ਉਹ ਤਾਂ ਫੋਨ ਆ ਗਿਆ।
ਕੋਈ ਪੰਦਰਾਂ ਸੌ ਦਾ ਨਹੀਂ, ਪੰਜ ਹਜ਼ਾਰ ਰੁਪਇਆ ਮਹੀਨਾ ਇਹ ਮਹੀਨੇ ਪਾ ਦਿੰਦਾ ਦੀ ਜੇਬ 'ਚ।
ਹੈ। ਓਏ ਜਾਣਦਾ ਮੈਂ ਤੈਨੂੰ ਪੰਜ ਹਜ਼ਾਰ ਵਾਲ ਦੇਣ ਨੂੰ ਹੈ, ਤੀਵੀਂ ਥੱਲੇ ਲੱਗਿਆ, ਤੀਵੀਂ ਤੇਰੀ
ਹਾਂ ਹਾਂ ਗੱਲ ਓ
ਬੇ
ਤੇਰੇ ਮੂਹਰੇ ਬੋਲੀ ਜਾਂਦੀ ਆ,
ਓ ਬਸ
ਬਹਿ ਜਾ, ਬਹਿ ਜਾ।
ਵੱਡਾ ਸਿਆਣਾ।
ਬਸ ਬਸ,
ਤੂੰ ਚੁੱਪ ਕਰ ਜਾ ਪੁੱਤ।
ਹਾਂ,
ਆਹੋ ਮੈਨੂੰ ਪਤਾ ਹੀ ਆ,
ਬਸ,
ਹਾਂ,
ਮੈਨੂੰ ਮੈਨੂੰ ਪਤਾ ਹੀ ਆ।
ਇਹਨਾਂ ਨੂੰ ਤਾਂ ਸੰਗ ਹੈ ਨਹੀਂ, ਤੁਸੀਂ ਤਾਂ ਸੰਗ ਮੰਨ ਲਓ।
ਸ਼ਰਮ ਮੰਨ ਲੈ ਮਾੜੀ ਮੋਟੀ, ਜੇ ਮੈਂ ਤੇਰੀਆਂ ਖੋਲਣ ਜੇ ਮੈਂ ਖੋਲਣ ਤੇ ਆ ਗਿਆ ਨਾ
ਤੂੰ ਵੀ ਮੰਨ ਲਾ, ਤੂੰ ਵੀ ਮੰਨ ਲਾ, ਠੀਕ ਹੈ। ਆ ਮਹੀਨਾ ਪਹਿਲਾਂ ਤਾਂ ਮੈਂ ਲਿਆਂਦੀ ਐ ਸਹੁਰਿਆਂ ਤੋਂ, ਉਦੋਂ ਲੜ ਕੇ ਘੱਲਤੀ ਸੀ ਕੁੱਟ ਕੇ ਹੈ।
ਹਾਂ,
ਬਾਹਾਂ ਤੇ ਕੁੱਟ ਕੇ ਗੱਲੀ ਸੀ, ਥੱਲੇ ਤਾਂ ਨਹੀਂ ਲੱਗਿਆ, ਥੱਲੇ ਤਾਂ ਨਹੀਂ ਲੱਗਿਆ।
ਹਾਂ, ਤੇ ਥੱਲੇ ਹੀ ਲੱਗਿਆ, ਹੋਰ ਕੀ ਲੱਗਿਆ?
ਹਾਂ
ਕਿਉਂ ਭੌਂਕੀ ਜਾਂਦਾ ਕੁੱਤਿਆ?
ਹੁਣ ਤਾਂ ਜਮਾ ਥੱਲੇ ਲੱਗਿਆ।
ਹਟ ਜਾ।
ਮੂੰਹ ਬੋਲੀ ਤਾਂ ਇਹ ਜਾਂਦੀ ਆ, ਤੈਨੂੰ ਤਾਂ ਬੋਲਣ ਨਹੀਂ ਦਿੰਦੀ, ਵੱਡਾ ਸਿਆਣਾ।
ਮੇਰੀ ਗੱਲ ਸੁਣ ਲੈ, ਇਹਨੂੰ ਇਹਨੂੰ ਕਿਤੇ ਕਿਤੇ ਟਈਆ ਬਣ ਕੇ ਨਾ ਜਾਵੇ ਇਹਦਾ, ਲੈ ਜਾ ਇਹਨੂੰ ਇੱਥੋਂ।
ਹਾਂ,
ਹਾਂ
ਦੇਖ ਲੈ, ਆਪਦੇ ਪਰਦੇ ਆਪ ਹੀ ਚੁਕਾਉਂਦੀਆਂ।
ਹੂੰ,
ਤੀਵੀਂ ਵਾਂਗੂ ਮਿਹਣੇ ਦਿੰਦਾ ਤੇਰਾ ਖਸਮ ਤਾਂ, ਬੰਦਾ ਥੋੜਾ ਆ।
ਹਾਂ, ਇਹ ਬੰਦਾ ਕਿ ਤੀਵੀਂ ਆ? ਮੈਨੂੰ ਲੱਗਦਾ ਜਨਾਨੀ ਚੁਣ ਲਈ ਕੁੜੀ ਵਾਸਤੇ।
ਚੱਲ ਖੜੀ ਹੋ, ਮੇਰੀ ਬੇਇੱਜ਼ਤੀ ਕਿਉਂ ਕਰਾਈ ਆ?
ਤੂੰ ਨਾ ਭੌਂਕੀ ਚੱਲ।
ਬੇਇੱਜ਼ਤੀ ਕਰਾਉਣਾ ਆਇਆ ਮੈਂ ਇੱਥੇ
ਹਾਂ,
ਵਗ ਜਾ, ਇੱਥੇ ਜਨਾਨੀਆਂ ਨਾਲ ਜਿੱਦੀ ਜਾਂਦਾ,
ਹੈ?
ਬਾਗ ਜਾ ਪੁੱਤ
ਪਤਾ ਨਾ ਉਹ
ਹਾਂ, ਜਨਾਨਾ ਨਾਲ
ਆਪਦੇ ਘਰੇ।
ਭੈੜਾ ਜਨਾਨੀਆਂ ਵਰਗਾ ਗਾ।
ਮੈਂ ਜਾਨਾ, ਠੀਕ ਹੈ, ਆਇਆ ਖੜੀ ਹੋ। ਹਾਂ,
ਰੋਟੀ ਬੰਨਿਓ ਨਹੀਂ ਸਿੱਟੀ ਤੂੰ, ਜੇ ਇਹ ਬਾਹਲਾ ਬੋਲਦੇ ਨਾ, ਚੱਲ ਤੂੰ ਵੀ ਨਾਲ।
ਉਹ ਵਗ ਜਾ ਵਗ ਜਾ, ਸਾਡੀ ਬੇਇੱਜ਼ਤੀ ਕਰਦੀ ਆ ਤੂੰ।
ਚੱਲ ਚੱਲ ਮਾਂ, ਤੂੰ ਵੀ ਨਾਲ ਹੀ ਚੱਲ।
ਆ ਤੇਰਾ ਬੰਦਾ ਹੀ ਦੇਖ ਲੈ, ਇਹ ਮਿਹਣੇ ਹੋਈ ਮਿਹਣੇ ਹੋਈ ਜਾਂਦਾ ਤੀਵਾਂ ਨਾਲ, ਅਸੀਂ ਤਾਂ ਆਪਦੇ ਘਰੇ ਰੋਕੀ ਜਾਂਦੇ
ਹੈਂ, ਤੁਹਾਨੂੰ ਆਪਦੀ ਸੱਸ ਦਾ ਯਕੀਨ
ਅਗੇ ਬੰਦਾ ਬੰਦਾ ਗਿੱਠਕ ਦਾ ਬੰਦਾ ਤੇਰਾ ਕਿਵੇਂ ਬੁੜਕ ਬੁੜਕ ਪੈਂਦਾ। ਮੇਰੇ ਬੰਦੇ ਨੂੰ ਨਾ ਵੱਧ ਘੱਟ ਬੋਲੇ ਇਹ, ਕੀ ਬਰਾਬਰੀ ਕਰੂ ਮੇਰੇ ਬੰਦੇ ਦੀ?
ਨਾ।
ਨਾ
ਨਾ ਮੈਂ ਤੈਨੂੰ
ਪਤੰਦਰਾ ਮੇਰੀ ਗੱਲ
ਤੁਸੀਂ ਸਾਰਾ ਟੱਬਰ ਬੋਲੀ ਜਾਂਦੇ ਹੋ।
ਕੋਈ ਬੋਲਾਂ ਨਾ ਤੂੰ ਮੈਨੂੰ ਬੋਲ। ਖੜੀ ਹੋ, ਘੰਟਾ ਹੋ ਗਿਆ ਬੇਇੱਜ਼ਤੀ ਕਰਾਈ ਜਾਂਦੀ ਆ, ਮੈਂ ਬੇਇੱਜ਼ਤੀ ਕਰਾਉਣਾ ਹੈ।
ਮੇਰੀ ਗੱਲ ਸੁਣ ਲੈ, ਪਹਿਲਾਂ ਸਮਝਦੇ ਸੀ ਪ੍ਰਾਹੁਣਾ, ਉਂਗਲਾਂ ਜਿਹੀਆਂ ਕਰਕੇ ਨਾ
ਹਾਂ,
ਉਹ ਨਹੀਂ ਨਹੀਂ ਨਹੀਂ, ਬੇਇੱਜ਼ਤੀ ਕਰ,
ਗੱਲ ਕਰ, ਵੱਢ ਕੇ ਤੋਰਾਂਗੇ ਇੱਥੋਂ।
ਓ ਯਾਰ ਤੂੰ ਆਪਦਾ ਕੰਮ ਕਰ, ਕਿਤੇ ਹੋਰ ਨਾ ਆਪਦੇ ਲਈ ਕਰਾ ਲਈ।
ਤੂੰ ਜਾ ਜਾ,
ਉਹ ਤੁਸੀਂ
ਹਾਂ।
ਤੁਰ
ਬੇਇੱਜ਼ਤੀ ਕਰਾਉਣ ਨਹੀਂ,
ਬਹਿ ਜਾ ਟੇਕ ਹਾਂ,
ਜਾ ਤੁਰ ਜਾ ਇੱਥੋਂ, ਮਾਰੀ ਜਾਂਦਾ ਗਾ।
ਨਹੀਂ, ਤੁਸੀਂ ਤਾਂ ਨਾ ਇਹੀ ਕੁਛ ਚਾਹੁੰਦੀਆਂ ਸੀਗੀਆਂ। ਮਾਂ, ਜਿਹੜਾ ਕੁਛ ਚਾਹੁੰਦੀਆਂ ਸੀ ਉਹ ਕੁਛ ਹੋ ਗਿਆ।
ਬੇਇੱਜ਼ਤੀ ਕਰਾਉਣ ਨਹੀਂ ਸੀ ਆਏ, ਤੁਸੀਂ ਪੈਸੇ ਲੈਣ ਆਏ ਸੀ।
ਮੈਨੂੰ ਲੱਗਦਾ ਤੇਰਾ ਵਿਆਹ ਬੰਦੇ ਨਾਲ ਨਹੀਂ,
ਸੱਚੀ ਕਹਿੰਦਾ ਤੇਰਾ ਬੰਦਾ।
ਨਹੀਂ, ਤੂੰ ਕੋਪੇ ਭਰ ਲਈ ਆਪਦੇ, ਨਾਲੇ ਇਹ ਭਰ ਲੂਗੀ।
ਅਸੀਂ ਬੁੜੀ ਨਾਲ ਹੀ ਕਰਤਾ, ਇਹਨਾਂ ਨਾਲ ਮਿਹਣੋ ਮਿਹਣੀ ਹੋਈ।
ਮੈਂ ਮੂੰਹ ਤੇ ਮਾਰੂ ਦੋ ਤਿੰਨ, ਕਿਵੇਂ ਕੁੱਤੇ ਵਾਂਗੂ ਭੌਂਕੀ ਜਾਂਦਾ ਤੀਵੀਆਂ ਮਗਰ ਲਾ ਕੇ।
ਨਾ ਮੇਰੀ ਗੱਲ ਸੁਣ ਮਾਂ, ਪ੍ਰਾਹੁਣਾ ਧਰਾਉਣਾ ਹੈ, ਉਹਨੂੰ ਐ ਨਹੀਂ ਸਮਝ ਲੱਗਦੀ ਵੀ ਇਹ ਉਹਦੀਆਂ ਲੱਗਦੀਆਂ ਤਾਂ ਭੈਣਾਂ, ਸਾਲੇ ਹਾਰ ਕੀ ਹੁੰਦੀਆਂ? ਇਹਨਾਂ ਨਾਲ ਜਨਾਨੀਆਂ ਵਾਂਗੂ ਜਿੱਦੀ ਜਾਂਦਾ ਤੇ ਜਨਾਨੀਆਂ ਵਾਲੀ ਗੱਲ ਹੀ ਆ। ਅਸੀਂ ਤਾਂ ਸਾਡੀ ਤਾਂ ਚੱਲ ਭੈਣ ਭਰਾਵਾਂ ਦੀ ਗੱਲ ਰਹੂਗੀ, ਉਹਦਾ ਇਹ ਬਗਾਨੀਆਂ ਧੀਆਂ ਨਾਲ ਜਿੱਦਣ ਦਾ ਕੀ ਹੱਕ ਹੈਗਾ?
ਨਾ ਬਗਾਨੀਆਂ ਧੀਆਂ ਨੂੰ ਨੀ ਸ਼ਰਮ ਆਉਂਦੀ ਵੀ ਜਮਾਈ ਭਾਈ ਆ ਉਹ ਇਸ ਘਰ ਦਾ।
ਇਹਨਾਂ ਨੂੰ ਤਾਂ ਜੇ ਇਹਨਾਂ ਦੀ ਗਲਤੀ ਹੈ ਜੀ।
ਨਾ ਅਸੀਂ ਦੱਸ ਕੀ ਕਹਤਾ?
ਹਾਂ,
ਅਸੀਂ ਦੱਸ ਕੀ ਕਹਤਾ ਉਹਨੂੰ? ਚੰਗੀ ਭਲੀ ਦੀ ਇੱਜ਼ਤ ਕੀਤੀ ਹੈਗੀ।
ਨਾ ਭਾਈ, ਤੁਸੀਂ ਤਾਂ ਦੋਨੇ ਹੀ ਗਲਤ ਨਹੀਂ, ਗਲਤ ਤਾਂ ਮੈਂ ਆ ਜਾਂ ਮੇਰੀ ਧੀ ਜਮਾਈ ਆ, ਬਸ ਖਹਿੜਾ ਛੱਡੋ ਮੇਰਾ।
ਮਾਂ ਮਾਂ ਮੇਰੀ ਗੱਲ ਸੁਣ ਲੈ, ਹਟ ਜਾ ਯਾਰ, ਚੁੱਪ ਕਰ ਜੋ।
ਹਾਂ, ਹੁਣ ਤਾਂ ਖਹਿੜਾ ਹੀ ਛਡਾਉਂਗੇ ਦੇ ਕੇ ਪੈਸੇ।
ਕਦੇ ਗਲਤੀ ਤੂੰ ਆਪਦੀ ਵੀ ਮੰਨ ਲਿਆ ਕਰ। ਤੈਨੂੰ ਤੂੰ ਮੈਨੂੰ ਇੱਕ ਗੱਲ ਦੱਸ ਦੇ ਵੀ ਤੈਨੂੰ ਆਏ ਮਹੀਨੇ ਮੈਂ ਦਵਾਈ ਨਹੀਂ ਲਿਆ ਕੇ ਦਿੰਦਾ?
ਫੇਰ ਕੀ ਲੋੜ ਆ ਗਿਆ ਜੇ ਮੈਂ ਕਹਿਤਾ ਜਾਂਦੇ ਸੀ।
ਫਿਰ ਤੂੰ ਉਹਨਾਂ ਨੂੰ ਪੈਸੇ ਕਿਉਂ ਫੜਾਉਣੀ ਹੈ? ਸਾਡੀ ਕੋਈ ਇੱਜ਼ਤ ਨਹੀਂ ਹੈਗੀ? ਅਸੀਂ ਵੀ ਸਾਡੇ ਮੂੰਹ ਤੇ ਵੀ ਦਾੜੀਆਂ।
ਤੇ ਤੁਸੀਂ ਤੂੰ ਕਿਉਂ ਜਾ ਤੁਸੀਂ ਤੇ ਤੇਰੀ ਤੀਵੀਂ ਕਿਉਂ ਇਲਜ਼ਾਮ ਲਾਉਂਦੀ ਆ ਕਿ ਕੁੜੀਆਂ ਕੁੜੀ ਨੂੰ ਪੈਸੇ ਖਵਾਉਂਦੀ ਆ?
ਮੈਂ ਤਾਂ ਵੀ ਲਾਉਂਗੀ, ਕਹੂੰਗੀ ਮੈਂ
ਤੇ ਫਿਰ ਤੂੰ ਕਿਉਂ ਫੜਾਏ ਦਵਾਈ ਨੂੰ ਪੈਸੇ?
ਜਦੋਂ ਅਸੀਂ ਆਪਣੇ ਅੱਖੋਂ ਦੇਖੇ ਆਗੇ, ਨਾਲੇ ਦਵਾਈ ਨੂੰ ਐਨੇ ਪੈਸੇ ਥੋੜੀ ਲੱਗਦੇ ਨੇਗੇ,
ਤਾਂ ਮੈਂ ਤਾਂ ਕਹੂੰਗੀ ਜਦੋਂ ਮੁੱਠੀ 'ਚ ਪੈਸੇ ਦੇਈ ਜਾਂਦੀ ਸੀ।
ਨਾ ਇੱਕ ਪਾਸੇ ਤੇਰੇ ਮੂੰਹ ਤੇ ਕਹੀ ਜਾਂਦੇ ਸੀ ਦੋ ਸੌ ਦੀ ਦਵਾਈ ਆ, ਤੇ ਦੋ ਸੌ ਦੀ ਦਵਾਈ ਹੁਣ ਪ੍ਰਾਹੁਣਾ ਹੈਗਾ, ਕੁੜੀ ਆ, ਆ ਵੱਜਦਾ ਨੌ ਕਿੱਲਿਆਂ ਵਾਲਾ, ਦੋ ਸੌ ਰੁਪਇਆ ਜੇਬ 'ਚ ਨਹੀਂ ਹੈਗਾ ਨੰਗ ਦੇ।
ਮਹੀਨੇ ਬਾਅਦ ਪੈਸੇ ਲੈ ਲੈਣੇ ਆ ਜਾ ਕੇ ਮੂੰਹ।
ਜਿੰਨਾ ਚਿਰ ਜਿੰਨਾ ਚਿਰ ਤੇਰੀ ਧੀ ਦੀ ਚੌਧਰ ਚੱਲੂ ਇਸ ਘਰ 'ਚ, ਸਾਨੂੰ ਉਹ ਵਸਣ ਨਹੀਂ ਦਿੰਦੀ।
ਕਲੇਸ਼ ਰਹੂਗਾ ਇੱਥੇ ਉਵੇਂ।
ਹਾਂ ਭਾਈ, ਤੁਸੀਂ ਤਾਂ ਜ਼ਿਆਦਾ ਗਰੀਬਣ ਹੋ, ਮੇਰੀ ਧੀ ਕਿੱਥੇ ਵਸਣੀ ਹੈ? ਤੁਹਾਡੇ ਤਾਂ ਮੂੰਹ 'ਚ ਜ਼ਬਾਨ ਹੈ ਨਹੀਂ।
ਹਾਂ, ਤੇਰਾ ਜਵਾਈ ਦੇਖ ਲੈ ਕਿੱਲਿਆਂ ਦਾ ਮਾਣ ਕਰਦਾ, ਫਿਰ ਅਸੀਂ ਕਿਹੜਾ
ਹਾਂ,
ਨਾ ਮੇਰੀ ਗੱਲ ਸੁਣ ਲੈ, ਆਹ ਉਹ ਕੀ ਮਿਹਣੇ ਮਾਰਦਾ ਸੀ ਉਦੋਂ ਤਾਂ ਲੈ ਕੇ ਉਹਦੀ ਮਾਂ ਮੂਹਰੇ ਕਰਤੀ ਸੀ, ਕਹਿੰਦੇ ਜਾਂ ਤਾਂ ਬਰਾਤ ਨੂੰ ਮੋੜਾਂਗੇ ਜਾਂ ਲਾਲ ਮਰੂਤੀ ਦਿਓ।
ਕਿੱਲਿਆਂ ਦਾ ਖਾਣ ਜਾਂਦੇ ਆ?
ਉਹ ਤਾਂ ਤੂੰ ਹੀ ਕਹਿਣਾ ਸੀ ਅਗੇ ਜਿਹੜੀ ਹੰਡਾ ਕੇ ਆਪਾਂ ਹੀ ਪਕਾ ਕੇ ਛੱਡਾਂਗੇ। ਹੁਣ ਇਹ ਕਾਹਦੇ ਮਿਹਣੇ ਆ?
ਤੇ ਫਿਰ ਉਹਨੇ ਕਾਹਦਾ ਮਿਹਣਾ ਦਿੱਤਾ? ਦੋ ਕਿੱਲੇ ਤੁਸੀਂ ਵੀ ਬਕਾ ਕੇ ਗਏ ਆ ਕਿ ਅਸੀਂ ਸ਼ੌਂਕ ਨੂੰ ਨਹੀਂ ਵੇਚੀ ਵੀ ਅਸੀਂ ਨਸ਼ੇ ਕਰਦੇ ਸੀ, ਸ਼ਰਾਬਾਂ ਪੀਂਦੇ ਸੀਗੇ।
ਹਾਂ, ਪਕਾ ਕੇ ਗਏ ਹੋ।
ਇੱਥੋਂ ਇਦੋਂ ਬਾਅਦ ਵੜਦੇ ਤੈਨੂੰ ਭੰਨ ਕੇ ਤੋਰੂ ਮੈਂ।
ਚੱਲ ਛੱਡ ਦੇ ਖਹਿੜਾ, ਵਗ ਜਾ ਹੁਣ ਉੱਧਰ ਜਾ।
ਉਹ ਦੇਖ ਲੈ, ਛੋਟੇ ਨੇ ਸ਼ਰਮ ਲਾਤੀ, ਕੋਲ ਵੀ ਨਹੀਂ ਬੈਠਾ, ਮੂੰਹ ਚੱਕ ਕੇ ਬਾਹਰ ਨੂੰ ਤੁਰ ਗਿਆ।
ਬਾਈ ਬਾਈ ਛੋਟੇ ਨੂੰ ਕੀ ਲੋੜ ਆ?
ਲੈ, ਛੋਟੇ ਨੂੰ ਕਿਉਂ ਬੋਲੀ ਜਾਂਦੇ ਹੋਗੇ? ਉਹਨਾਂ ਦਾ ਫੋਨ ਆਇਆ ਸੀ।
ਛੋਟੇ ਨੂੰ ਕੀ ਲੋੜ ਆ ਬਾਈ? ਬਾਅਦ ਚ ਜੱਫੀਆਂ ਪੈਣਗੀਆਂ ਇਹਨਾਂ ਦੀਆਂ, ਖਾਣਾ ਇਹਨਾਂ ਨੇ ਰਲ ਕੇ।
ਆਹੋ, ਇਹਨਾਂ ਨੇ ਵੀ ਖਾਣਾ ਨਾਲ ਹੀ ਰੱਖ ਕੇ ਆ, ਭੋਰਾ ਨਹੀਂ ਬੋਲਿਆ, ਕਹਿੰਦਾ ਫੇਰ ਕੀ ਹੋ ਗਿਆ ਜੇ ਇਹਨੂੰ ਪੈਸੇ ਦੇਤੇ। ਰੜੀਆਂ ਮਿਲ ਗਈਆਂ ਤੁਹਾਡੀਆਂ ਵੀ।
ਉਹੀ ਰਲੀਆਂ ਮਿਲੀਆਂ ਨੇਗੀਆਂ।
ਹੁਣ ਛੋਟੇ ਨਾ ਪਾ ਲਓ ਕਲੇਸ਼।
ਮੈਂ ਤਾਂ ਉੱਥੇ ਗੱਲ ਕੀਤੀ ਹੈਗੀ, ਅਗਲਾ ਆਪ ਹੀ ਉੱਠ ਕੇ ਭੱਗ ਗਿਆ, ਆਪਣੀ ਮਾਂ ਨਾਲ ਮਿਲਿਆ ਹੋਊਗਾ,
ਮੇਰੀ
ਆਹ ਦੇਖ ਲੈ, ਮੈਂ ਤਾਂ
ਮੈਨੂੰ ਤਾਂ ਕੀ ਪਤਾ ਉਹਦਾ।
ਲੈ ਵੇਖ ਲੈ,
ਇੱਥੇ ਸਾਰੀ ਦਿਹਾੜੀ,
ਮੇਰੀ ਗੱਲ ਸੁਣ ਲੈ, ਤੂੰ ਪੱਖ ਜਾਂ ਇਹਨਾਂ ਦਾ ਨਾਂ ਲੈ, ਤੈਨੂੰ ਨਹੀਂ ਕਿਸੇ ਨੇ ਰੋਟੀ ਦੇਣੀ, ਨਾ ਤਾਂ ਤੈਨੂੰ ਝੱਲੇ ਉਹ ਤੇ ਨਾ ਝੱਲਿਆ ਆਹ।
ਆਹ ਦੇਖ ਲੈ, ਕਿਧਰੇ ਨਹੁੰ ਲੱਗਦੇ ਨੇ, ਕਿਧਰੇ ਮਹਿੰਦੀਆਂ, ਮੇਰੇ ਸਾਰੀ ਦਿਹਾੜੀ ਗੋਹੇ 'ਚ ਹੱਥ ਰਹਿੰਦੇ ਆ।
ਜਦੋਂ ਅੱਡ ਬੈਠਾ ਕੁਛ ਕਰੀ ਜਾਣ, ਅੱਡ
ਭੈਣੇ ਰਹਿਣ ਦੇ, ਕੰਮ ਮੈਂ ਵੀ ਕਰਦੀ ਆਂਗੀ।
ਹਾਂ, ਕਰਦੀ ਆ ਕੰਮ ਕਮਾਂਦਰਾ ਤੂੰ।
ਬੈਠਾ ਹੈ ਕੁਛ ਕਰੀ ਜਾਵੇ।
ਕੰਮ ਕਰਦੀ ਆ, ਕਮਾਂਦਰਾ ਕੱਢਦੇ ਆ, ਉਹ ਖੇਤ ਤੋਰਿਆ ਬਾਸੀ, ਉਹ ਫੋਨ ਤੇ ਲਾ ਕੇ ਵੱਟ ਤੇ ਪਤਾ ਨਹੀਂ ਕਿਹਨੂੰ ਬੈਠਾ ਰਹਿੰਦਾ, ਗੌਰ ਕਰ ਲੈ ਕਿਤੇ ਤੇਰਾ ਵੀ ਮੰਜਾ ਤੂੜੀ ਵਾਲੇ 'ਚ ਹੋਵੇ।
ਉਹ ਬਸ ਕਰ ਆ
ਐ ਕਰੀ ਜਾਂਦੀ ਆ, ਸੋਚਦਾ ਕੁਛ ਹੈ ਨਹੀਂ।
ਵੀਰੇ, ਦੇਖ ਕੇ ਬੋਲ ਥੋੜਾ ਬਹੁਤ, ਠੀਕ ਆ? ਤੇਰੇ ਵਰਗਾ ਨਹੀਂ ਹੈਗਾ ਉਹ।
ਉਹ ਮਾੜੀ ਮੋਟੀ ਗੌਰ ਕਰ ਲਿਆ ਕਰ, ਐ ਗੱਲ ਕਰੀ ਜਾਂਦੀ ਆ, ਔੜ ਦਾ ਕੁਛ ਹੈ ਨਹੀਂ। ਮੁੜ ਕੇ ਕਿਤੇ ਕਿਸੇ ਨੂੰ ਹੋਰ ਨੂੰ ਭਜਾ ਕੇ ਲੈ ਜਾ, ਇੱਥੇ ਝਾਕੀ ਜਾਏਂਗੀ, ਤੈਨੂੰ ਵੀ ਨਹੀਂ ਰੋਟੀ ਮਿਲਣੀ ਇੱਥੇ, ਇਹਦੇ ਵਾਂਗੂ ਬਿਰ ਬਿਰ ਕਰੀ ਜਾਏਂਗੀ ਮੁੜ ਕੇ। ਇਹ
ਇਹਨੂੰ ਕੀ ਕਹਿੰਦੇ ਆ, ਕਦੇ ਬਾਲ ਰੰਗਾ ਲੈ, ਕਿਤੇ ਪਾਰਲਰ ਜਾਏ, ਕਦੇ ਕਿਤੇ ਕਿਤੇ ਕਿਤੇ, ਖੁੱਲੀ ਛੱਡ ਰੱਖੀ ਆ ਨੇ।
ਨਾ ਤੇਰਾ ਕੀ ਢਿੱਡ ਦੁਖਦਾਗਾ? ਆਪਣੇ ਪੈਸਿਆਂ ਦਾ ਕਰਾਉਣੀ ਆ, ਤੇਰੇ ਤੋਂ ਪੈਸੇ ਲੈਣੀ ਆ।
ਉਹ ਮੇਰਾ ਕਿਉਂ ਦੁਖੇ, ਤੇਰਾ ਕੁਛ ਦੁਖੇ ਜੇ ਦੁਖਣਾ?
ਆ ਮੇਰੇ ਤੋਂ ਦੇਖ ਕੇ ਜਲਦੀ ਆ ਤੂੰ।
ਜਲਦੀ ਹੈ ਤੇਥੋਂ।
ਆਹੀ ਲੱਛਣ ਆ ਭਾਈ, ਹੋਰ ਕਿਹੜਾ ਘਰ ਦੇ ਕੰਮ ਕਰਨੇ ਆ?
ਜਲਦੀ ਆ ਤੇਥੋਂ, ਤੂੰ ਤਾਂ ਬੰਬੇ 'ਚ ਫਿਲਮਾਂ ਕਰਕੇ ਆਉਣੀ ਆ।
ਘਰ ਦੇ ਕੰਮ ਮੈਂ ਹੀ ਕਰਦੀ ਆਂਗੀ, ਅੱਗੇ ਤੂੰ ਰੋਟੀਆਂ ਨਹੀਂ ਫੜਾਉਂਦੀ ਹੈਗੀ।
ਅਗੇ ਜਲਦੀ ਆ ਮੈਥੋਂ, ਬੰਬੇ 'ਚ ਫਿਲਮਾਂ ਕਰਕੇ ਆਉਣੀ ਆ, ਦੱਸੋ ਜਲਣ ਨੂੰ। ਰੋਟੀਆਂ ਉਹ ਲਾ ਲੈਂਦੀ ਆ, ਤੇਰੇ ਤੋਂ ਵੱਧ ਕੰਮ ਕਰ ਲੈਂਦੀ ਆ। ਮਾਰੀ ਜਾਂਦੀ ਆ ਗੱਲਾਂ।
ਦੇਖਦੀ ਆ ਕਿੰਨਾ ਕੰਮ ਕਰਦੀ ਹੈਗੀ।
ਉਹੇ ਜਿਹਾ ਤੇਰਾ ਬੰਦਾ ਗਾ ਲਾ ਕੇ ਫੋਨ ਉੱਥੇ ਬੈਠਾ ਰਹਿੰਦਾ।
ਕੰਮ ਦੇ ਹੁਣ ਕੋਈ ਗੱਲ ਨਹੀਂ।
ਇੱਥੋਂ ਮੇਰੀ ਗੱਲ ਸੁਣ ਲਓ ਇੱਕ, ਆ ਆ ਗਿਆ, ਇਹਨੂੰ ਕੰਮ ਤੇ ਨਾ ਤੋਰਿਆ ਕਰੋ।
ਨਾ ਤੁਸੀਂ ਕਿੱਥੇ ਗਏ ਸੀਗੇ? ਆ ਮੇਰੇ ਸਿਰ ਚੜੀ ਜਾਂਦੇ ਨੇਗੇ ਸਾਰੇ।
ਦੱਸ ਵੱਟ ਤੇ ਬੈਠ ਕੇ ਕਿਹਨੂੰ ਫੋਨ ਲਾਈ ਜਾਂਦਾ ਸੀ? ਲਵਾਉਣ ਮੇਰੇ ਨਾਲ ਪਾਣੀ ਗਿਆ ਸੀ, ਮੇਰੇ ਸਾਲੇ ਦੇ ਦੋ ਮਾਰੂ ਚੱਪਲਾਂ।
ਉਹ ਕੀ ਉਹ ਐਵੇਂ ਮਾਰੀ ਭਖਿਆ ਬੈਠਾ ਏ।
ਦੇਖ ਕੇ ਬੋਲੋ, ਕੀ ਪਤਾ ਕਿਸੇ ਨੂੰ ਜ਼ਰੂਰੀ ਫੋਨ ਆਇਆ ਹੋਵੇ।
ਜ਼ਰੂਰੀ ਫੋਨ ਆਇਆ, ਆਹ ਕਿਹੜਾ ਜ਼ਰੂਰੀ ਹੁੰਦਾ
ਹਾਂ,
ਉਹ ਚੱਲ
ਨੀ?
ਨਾ ਜਦੋਂ ਤੁਸੀਂ ਫੋਨ ਤੇ ਲੱਗਦੇ ਹੋ, ਤੁਸੀਂ ਨਹੀਂ ਹੇ ਹੇ ਕਰਦੇ ਹੁੰਦੇ।
ਛੱਡੋ, ਗੱਲ ਸੁਣੋ, ਗਏ ਹੋ ਹੁਣ?
ਭਜਾ ਤੇ।
ਮੈਂ ਤੂੰ ਨਿਕਲ ਜਾ ਬਾਹਰ, ਸ਼ਰਮ ਦਾ ਘਾਟਾ ਤੈਨੂੰ,
ਲੈ
ਜਾਣਾ ਹੀ ਸੀ ਭਾਈ ਉਹਨਾਂ ਨੇ ਤਾਂ।
ਤੇਰਾ ਵੀ ਹਿੱਸਾ ਪੱਤਾ ਵਿੱਚ ਹੀ ਦੱਬਦਾਗਾ।
ਆ ਮੇਰੀ ਗੱਲ ਸੁਣ ਓਏ, ਆ ਮਾਂ ਬੈਠੀ ਆ, ਬੈਠੀ ਆ ਤੇਰੀ ਤੀਵੀਂ ਹੈ। ਸੁਧਰ ਜਾ ਤੂੰ, ਸੁਧਰ ਜਾ, ਕਿਤੇ ਆਪਦੀਆਂ ਨਾ ਦੋ ਕਿੱਲੀਆਂ ਪਕਾ ਦੀ।
ਕਿਉਂ ਸੁਧਰ ਜੇ ਹਿੱਸਾ ਪੱਤੀ ਮਿਲਦਾ ਕਾ ਕੁੜੀ ਤੋਂ ਇਹਨੂੰ?
ਉਹ ਗੱਲ ਤਾਂ ਸੁਣ,
ਕਿਹੜਾ ਹਿੱਸਾ ਪੱਤੀ ਮਿਲਦਾਗਾ?
ਐਵੇਂ
ਸੁਣਨ ਨੀ
ਗੱਲ ਸੁਣ ਲੋ, ਠੰਡੇ
ਨਹੀਂ
ਦਿੰਦੀਆਂ ਭਾਈ।
ਮਤੇ ਨਾਲ ਗੱਲ ਸੁਣ ਲੋ, ਐਵੇਂ ਕਿਉਂ ਕੰਜਰਾਂ ਦਾ ਘਰ ਬਣਾਇਆ? ਬੇਬੇ ਕੀ ਹੋ ਗਿਆ ਸੀ?
ਲੈ।
ਕੁਛ ਨੀ ਪੁੱਤ, ਉਹ ਜਾਂਦੇ ਸੀ, ਗੁੱਡੀ ਜਾਂਦੀ ਸੀ ਦਵਾਈ ਲੈਣ।
ਹਾਂ
ਹੂੰ
ਮੈਂ ਆਖਿਆ ਤੁਸੀਂ ਭਾਈ ਜਾਂਦੇ ਹੋ, ਮੈਂ ਪਰਚੀ ਫੜਾਤੀ, ਪੈਸੇ ਫੜਾਤੇ, ਮੈਂ ਕਿਹਾ ਮੈਨੂੰ ਵੀ ਮੁੜਦੇ ਲਿਆ ਦੀ।
ਅੱਛਾ,
ਇਹਨਾਂ ਨੇ ਪੈਸੇ ਹੱਥ ਚੋਂ ਖੋਹ ਲਏ ਉਹਦੇ।
ਇਹ ਕੀ ਕਹਿੰਦੇ, ਰੌਲਾ ਕਹਿੰਦਾ ਫਿਰ?
ਇਹ ਕਹਿੰਦੀਆਂ, ਇਹ ਐਂ ਕਹਿੰਦੀਆਂ।
ਰੋਲਾ ਕਾਹਦਾ? ਐਡੀ ਵੱਡੀ ਗੱਲ ਹੋ ਗਈ, ਰੋਲਾ ਕਾਹਦਾ? ਤੁਹਾਡੀ ਮਾਂ ਅੱਗੇ ਪੈਸੇ ਫੜਾਈ ਜਾਂਦੀ ਆ
ਉਹ ਗੱਲ ਸੁਣ, ਗੱਲ ਸੁਣ, ਮੈਂ ਸਮਝਾਉਣਾ।
ਬੇ ਬੇ ਮੁੰਡਿਆ ਖੜ ਜਾ, ਗੱਲ ਸੁਣ ਲੈਣੀ।
ਦਵਾਈ ਲਿਆ ਦੂੰ ਆਪਾਂ ਮਾਰ ਕੇ।
ਬੇ ਤੇਰਾ ਘਰੇ ਦਿਮਾਗ ਹੈਗਾ? ਸਾਰੀ ਦਿਹਾੜੀ ਕੁੜੀਆਂ ਨਾਲ ਫੋਨਾਂ ਤੇ ਲੱਗਿਆ ਰਹਿੰਦਾ।
ਓਹੋ ਹੱਦ ਆ, ਲੈ ਦੇਖ ਲੈ।
ਮੈਂ ਮੇਰੀ ਗੱਲ ਸੁਣਨਾ, ਇੱਥੇ ਲੈ ਕੇ ਖੜਾ ਦੂੰਗਾ ਫਿਰ, ਝਾਕੀ ਜਾਗਾ ਫੇਰ ਆਖੇਗਾ ਪੱਟਿਆ ਜਾਊ।
ਉਹ ਜਰ ਤੂੰ ਐਵੇਂ ਕਿਉਂ ਭਕਾਈ ਭਕਾਈ ਮਾਰੀ ਐ ਵਾਧੂ।
ਕਿਹੜੀ ਕੁੜੀ?
ਹੋਵੇ ਹੁਣ ਹੁਣ ਤੈਨੂੰ ਗੌਰ ਆ ਗਈ। ਪਹਿਲਾਂ ਤੇਰੇ ਕੰਨਾਂ 'ਚ ਰੂੰ ਪਾਈ ਹੋਈ ਸੀ ਹਨਾ, ਬੰਦ
ਕਿਹੜੀ ਕੁੜੀ
ਆਹ ਦੇਖ ਲੈ ਯਾਰ ਫੋਨ, ਜਾ ਤੂੰ ਅੰਦਰ ਜਾ ਕੇ ਲੈ, ਕਿਹੜੀ ਕੁੜੀ ਆ, ਜਾ ਦੇਖ ਲੈ, ਫਰੋਲ ਲਾ ਜਾ।
ਸੀਗੇ। ਹਾਂ ਦੇਖ ਲੈ, ਨੰਬਰ ਡਿਲੀਟ ਕਰਾਇਆ।
ਪਹਿਲਾਂ ਮੈਨੂੰ ਤੁਸੀਂ ਦੱਸੋ ਕਿਹੜੀ ਕੁੜੀ ਆ,
ਨਾ ਹੁਣ ਤੈਨੂੰ ਕਿਹਦਾ ਫੋਨ
ਮੈਂ ਦੱਸ
ਕਦੋਂ ਦੇ ਤੁਸੀਂ ਬੋਲਣ ਲੱਗੇ ਪਏ ਹੋ।
ਆ ਗਿਆ ਸੀ ਇੰਨਾ ਜ਼ਰੂਰੀ? ਇੱਥੇ ਇੱਥੇ ਵੱਢਣ ਤੇ ਕੰਮ ਹੋਇਆ ਪਿਆ ਸੀ।
ਨਾ, ਮੇਰੀ ਗੱਲ ਸੁਣ, ਪਹਿਲਾਂ ਤੇਰੇ ਕੰਨਾਂ 'ਚ ਡੋਡੀਆਂ ਪਾਈਆਂ ਹੋਈਆਂ ਸੀ ਵੀ ਤੈਨੂੰ ਸੁਣਿਆ ਨਹੀਂ।
ਫਿਰ ਮੈਨੂੰ ਤਾਂ ਭਰੋਸਾ ਆਪਣੇ ਬੰਦੇ ਤੋਂ, ਤੁਸੀਂ ਤੁਸੀਂ ਵੀ ਬੋਲੀ ਜਾਂਦੇ ਹੋ।
ਹਾਂ
ਜਾ ਵਗ ਜਾ ਉੱਠ ਕੇ ਅੰਦਰ ਜਾ ਵੜਾ, ਜਾ ਭੱਜ ਜਾ।
ਆਹ ਗੱਲਾਂ ਦਾ ਕੋਈ ਤੁਕ ਨਹੀਂ, ਜਾ ਤੂੰ ਅੰਦਰ ਜਾ, ਭੱਜ ਜਾ, ਬਹੁਤ ਸਿਆਣੀ ਆ, ਬਹੁਤ ਅਕਲ ਆ,
ਹਾਂ
ਹਾਂ, ਬਹੁਤ ਬੋਲ ਲਗਾ ਤੁਸੀਂ।
ਹੂੰ ਡੱਬੇ 'ਚ ਪਾ ਕੇ ਰੱਖ ਦੇ ਇਹਨੂੰ,
ਬਹੁਤ ਪੜ੍ਹੀ ਲਿਖੀ ਲਿਆਂਦੀ ਅਸੀਂ।
ਨਾ ਨਾ ਗੱਲ ਸੁਣ, ਲਿਆ ਕੇ ਖੜਾਵਾਂ ਫਿਰ ਹੁਣ
ਨਜ਼ਰ ਨਾ ਲੱਗ ਜੇ।
ਉਹ ਖਰਚ ਮੈਨੂੰ ਗੱਲ ਕਰ ਲੈਣ ਦੇ ਬੇਬੇ ਨਾਲ।
ਮੈਂ ਹੈ ਬੇਬੇ ਦੇ ਸਾਹਮਣੇ ਲਿਆ ਕੇ ਖੜਾਵਾਂ।
ਇਹ ਕੀ ਕਹਿੰਦੀਆਂ ਬੇਬੇ?
ਇਹ ਮੈਨੂੰ ਐਂ ਕਹਿੰਦੀਆਂ ਪੁੱਤ, ਕਹਿੰਦੀਆਂ ਤੂੰ ਆਪਦੀ ਧੀ ਨੂੰ ਪਤਾ ਟਕਾ ਖਵਾਉਣੀ ਆ ਸਾਥੋਂ ਲੈ ਕੇ, ਐਂ ਕਹਿੰਦੀਆਂ ਨੇ।
ਖਵਾਉਣੀ ਹੈ ਕਿ ਝੂਠ ਹੈ? ਖਵਾਉਂਦੀ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਕੱਕਣ ਭਾਈ, ਆਪਾਂ ਨੇ ਨਾ kuldeep ਭਰਾ, ਇੱਧਰ ਗੱਲ ਸੁਣ ਲੈ, ਆਪਾਂ ਇਹਨੂੰ ਦਵਾਈ ਬੂਟੀ ਬੂਟੀ ਲਿਆ ਕੇ ਦਿੰਨੇ ਆ ਆਏ
ਚੱਲ ਕੋਈ ਨਹੀਂ, ਫਿਰ ਉਹਦੀ ਧੀ ਆ, ਦੇ ਦੇ ਤਾਂ ਦੋ ਰੁਪਈਏ ਕੀ ਹੋ ਗਿਆ। ਹਾਂ
ਸਿੱਟਾ ਉਧਰ ਸਿੱਟਦਾ ਇਹ, ਉਧਰ ਸਿੱਟਦਾ ਸਿੱਟਾ।
ਮਹੀਨੇ। ਉਹ ਤਾਂ ਇਹਦੀ ਮਰਜ਼ੀ ਆ। ਮੇਰੀ ਗੱਲ ਸੁਣ, ਦਵਾਈ ਇਹਨੂੰ ਕੌਣ ਲਿਆ ਕੇ ਦਿੰਦਾ ਪਹਿਲਾਂ?
ਆਪਾਂ ਹੀ ਲਿਆ ਕੇ ਦਿੰਨੇ ਆ,
ਹਾਂ, ਤੇ ਪੈਸੇ ਨੂੰ ਆਏ ਮਹੀਨੇ ਕੌਣ ਦਿੰਦਾ?
ਉਹ ਵੀ ਆਪਾਂ ਹੀ ਦਿੰਨੇ ਆ, ਹਿੱਸੇ ਬੰਦੇ ਜਿਹੜੇ ਆਉਂਦੇ
ਤੇ ਫਿਰ ਉਹ ਦਵਾਈ ਲਿਆ ਕੇ ਦੇਣ ਵਾਲੇ ਕੌਣ ਆ ਬਈ?
ਉਹ ਵੀ ਮੇਰੀ ਧੀ ਹੈ, ਜੇ ਮੈਨੂੰ ਲੈ ਕੇ ਦਵਾਈ ਫੜਾ ਦੂ ਫਿਰ ਕਿੱਡੀ ਕੁ ਗੱਲ ਹੈ।
ਐਂ ਕਰੋ ਤੁਸੀਂ ਨਾ, ਮੇਰੀ ਗੱਲ ਸੁਣੋ, ਪ੍ਰਾਹੁਣੇ ਦੇ ਮੂਹਰੇ ਐ ਨੀਵੇਂ ਹੋ ਕੇ ਸਿਰ 'ਚ ਨਾ ਜੁੱਤੀਆਂ ਖਾ ਲਓ, ਹੋਰ ਤਾਂ ਕੋਈ ਕੰਮ ਨਹੀਂ ਤੁਹਾਡੇ ਕੋਲ।
ਖਾਣੀਆਂ ਪੈਂਦੀਆਂ, ਖਾਣੀਆਂ ਪੈਂਦੀਆਂ।
ਖਾ ਲਾ ਫਿਰ ਜਾ ਕੇ, ਨਿਕਲ ਗਿਆ ਬਾਹਰ ਨੂੰ।
ਹਾਂ ਧੀ ਨੂੰ ਬਾਹਰ ਚ ਬਾਹਰ ਚ ਬਹਾ ਦੇਣਗੇ, ਇਹਨੂੰ ਲੈ ਕੇ ਨਹੀਂ ਜਾਣਾ ਕਿਸੇ ਨੇ ਹੁਣ।
ਬੇ ਬਹਿ ਜਾ, ਬੇ ਬਹਿ ਜਾ, ਨਾਲੇ ਉਹ ਉਹ ਛੱਡ ਦੂ ਹੈ।
ਉਹਨੂੰ ਹੁੰਦਾ ਹੀ ਨਹੀਂ, ਉਹਨੂੰ ਕੀ ਹੋਊਗਾ? ਅਮਲੀ ਬੰਦਾ ਉਹ, ਭੁੱਕੀ ਖਾ ਕੇ ਉੱਠਦਾ।
ਚੱਲ ਕੋਈ ਠੀਕ ਆ, ਤੁਸੀਂ ਵਗ ਜਾਓ ਆਪਦਾ, ਬਹੁਤ ਸਿਆਣੇ ਹੋ। ਕਰ ਲੈਣ ਦੇ ਮੈਨੂੰ, ਮੇਰੀ ਮਾਂ ਨਾਲ ਗੱਲ ਕੋਈ ਕੰਮ ਦੀ ਕਰਨੀ ਆ ਭਾਬੀ, ਵਿੱਚ ਨਹੀਂ ਬਹਿੰਦੇ ਹੁੰਦੇ ਫੇਰ ਗੱਲ ਦੇ,
ਆ ਜਲੂਸ ਕੱਢ ਕੇ
ਬੇ ਜਿਹੜਾ ਆਹ ਨਾ ਅੱਗ ਲਾਊ ਡੱਬੂ ਕੁੱਤਾ ਕੰਧ ਤੇ ਲੁੱਤੀ ਲਾਉਣ ਵਾਲਾ ਬੰਦਾ ਹੁੰਦਾ ਨਾ, ਸਾਡੇ ਕੋਲ ਸਾਡਾ ਤੇ ਮਾਂ ਕੋਲ ਮਾਂ ਦਾ ਤੇ ਭੈਣ ਕੋਲ ਭੈਣ ਦਾ, ਉਹ ਬੰਦਾ ਖਤਰਨਾਕ ਹੁੰਦਾ, ਮੈਂ ਤੈਨੂੰ ਦੱਸਤਾ ਨਾਲੇ।
ਰਿਸ਼ਤੇ ਵੱਜ ਜਾਂਦੇ ਹੁੰਦੇ ਆਏ ਮਾੜੇ ਮੋਟੇ।
ਬੇ ਬਹਿ ਜਾ, ਬੇ ਬਹਿ ਜਾ, ਰਿਸ਼ਤੇ ਬਚਾਉਂਦਾ ਬਚਾਉਂਦਾ ਹੋਰ ਨਾ ਜਾੜ ਲਈ।
ਹਾਂ ਠੀਕ ਆ, ਕੋਈ ਨਹੀਂ।
ਇੰਨੀ ਬੇਇੱਜ਼ਤੀ ਪ੍ਰਾਹੁਣੇ ਦੀ ਕਰਕੇ ਤੋਰੀ ਆ, ਹੁਣ ਮੁੜ ਕੇ ਆ ਕੇ ਖੜੂਗਾ ਉਹ ਘਰੇ। ਮਾੜੀ ਮੋਟੀ ਤੁਸੀਂ ਤਾਂ ਸ਼ਰਮ ਮੰਨ ਲਓ, ਇਹ ਤਾਂ ਬਗਾਨੀਆਂ ਧੀਆਂ ਰਹਿ ਗਈਆਂ।
ਉਹ ਬੇਬੇ ਤੂੰ ਨਾ ਫੜਾਉਂਦੀ ਉਹਨਾਂ ਦੇ ਸਾਹਮਣੇ, ਉਹਨੂੰ ਪਤਾ ਤਾਂ ਹੈ। ਮੈਨੂੰ ਤਾਂ ਆਪ ਕਦੇ ਕਦੇ ਐਂ ਜਿਹਾ ਲੱਗਦਾ ਹੁੰਦਾ ਵੀ ਤੂੰ ਦਿੰਨੀ ਆ ਰੁਪਈਏ, ਫਿਰ ਚਲੋ ਜੇ ਦਵਾਈ ਵਾਲੇ ਸੀ ਫਿਰ ਮੈਂ ਕਹਿ ਦੂੰਗਾ ਵੀ ਕੋਈ ਨਹੀਂ।
ਨਾ ਜੇ ਤੈਨੂੰ ਵੀ ਲੱਗਦਾ ਫਿਰ ਮੇਰੇ ਇੱਥੇ ਗੋਡੇ ਨਾਲ ਕਾਹਤੋਂ ਬੈਠਾ, ਤੂੰ ਵੀ ਕਹਿ ਦੇ, ਜੇ ਕੋਈ ਕਸਰ ਰਹਿੰਦੀ ਹੈ ਕੱਢ ਲੈ ਤੂੰ ਵੀ।
ਬਸ ਕਸਰ ਤਾਂ ਉੱਥੋਂ ਤੱਕ ਸੁਣ ਗਈਆਂ ਸੀ ਮੈਨੂੰ ਤੁਸੀਂ, ਤਾਂ ਹੀ ਤਾਂ ਫੋਨ ਪਾਸੇ ਜਾ ਕੇ ਸੁਣਿਆ।
ਹਾਂ, ਹੁਣ ਅਸੀਂ ਪਾਸੇ ਜਾ ਕੇ
ਚੱਲ ਕੋਈ ਨਹੀਂ, ਹੁਣ ਦੇ ਤੇ ਰੁਪਈਏ ਲਿਆਉਣਗੇ ਦਵਾਈ।
ਕਿੱਥੋਂ ਲਿਆਉਣਗੇ, ਖੋਹ ਕੇ ਲੈ ਗਈਆਂ।
ਚੱਲ ਮੈਂ ਲਿਆ ਦੂੰ, ਪੈ ਜਾ, ਮੈਂ ਕਰਦਾ ਉਹਦੇ ਨਾਲ ਗੱਲ ਜਾ ਕੇ ਚਾਮ ਚੜਕ ਜੀ ਨਾਲ।
ਹਾਂ, ਪਾਇਆ ਨਾਲੇ ਨਾ ਪੈ ਜਾ। ਕਿੱਥੋਂ ਲਹੂ ਪੀਤਾ, ਕੀ ਆਖੂਗਾ ਜਮਾਈ ਭਾਈ ਘਰੇ ਜਾ ਕੇ ਵੀ ਚੰਗੀ ਸ਼ਾਬਾਸ਼ ਇਹਨੇ ਦਿੱਤੀ ਹੈਗੀ।
ਇੱਥੇ ਹੀ ਰੱਖੀ ਪਈ ਆ ਪਤੀਲੀ ਪਤੂਲੀ ਮਾਂਜਦੇ ਆਹ।
ਧੋ ਦੂੰਗੀ ਜਦੋਂ ਵੀ ਰਸੋਈ ਚ ਆਵਾਂ, ਕੋਈ ਨਾ ਕੋਈ ਕੰਮ ਦੱਸ ਦਿੰਦੇ ਮੈਨੂੰ।
ਕਿਸੇ ਦਾ ਕੰਮ ਨਹੀਂ ਹੈਗਾ, ਘਰ ਦਾ ਹੀ ਆ। ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਿਆ ਕਰ।
ਕਰ ਦੂੰਗੀ ਭੈਣੇ, ਕਿਉਂ ਲੜੀ ਜਾਂਦੇ ਸਵੇਰੇ ਸਵੇਰੇ ਮੇਰੇ ਨਾਲ?
ਮੇਰੀ ਗੱਲ ਸੁਣ, ਆ ਤੈਨੂੰ ਆ ਆਰ ਸ਼ਿੰਗਾਰ ਤੋਂ ਬਿਨਾ ਹੋਰ ਕੋਈ ਕੰਮ ਨਹੀਂ? ਧਿਆਨ ਦੇ ਲਾ ਮਾੜਾ ਮੋਟਾ, ਮੇਰੇ ਨਾਲ ਵੀ ਏਕੇ 'ਚ ਚੱਲ ਪਾ, ਨਹੀਂ ਇੱਥੇ ਡੰਡੇ ਵਜਾਉਂਦੀ ਰਹਿ ਜਾਏਗੀ। ਤੈਨੂੰ ਬਠਿੰਡੇ ਬੱਸ ਸਟੈਂਡ ਤੇ ਛੱਡ ਕੇ ਆਉਣਾ ਪਊ ਭੀਖ ਮੰਗਣ ਖਾਤਰ।
ਕੀ ਬੋਲੀ ਜਾਂਦੇ ਹੋ? ਮੈਂ ਤਾਂ ਪਿਆਰ ਨਾਲ ਹੀ ਰਹਿਣੀ ਆ, ਖੁਦ ਹੀ ਲੜਦੀ ਹੁੰਦੀ ਮੇਰੇ ਨਾਲ।
ਨੀ ਮੇਰੀ ਗੱਲ ਸੁਣ ਲੈ। ਨੀ ਨੀ ਤੇਰੇ ਤੈਨੂੰ ਅਕਲ ਕਿਉਂ ਨਹੀਂ ਹੈਗੀ? ਤੇਰੀਆਂ ਸਾਰੀਆਂ ਪੜ੍ਹੀਆਂ ਲਿਖੀਆਂ ਖੂਹ 'ਚ। ਨੀ ਉਹ ਤੀਜੀ ਇਹਦੀ ਭੈਣ, ਜੇ ਉਹਦਾ ਰਾਜ ਚੱਲ ਗਿਆ ਇੱਥੇ ਆਪਾਂ ਨੂੰ ਕੁਛ ਨਹੀਂ ਮਿਲਣਾ। ਮੇਰੇ ਨਾਲ ਤਾਂ ਏਕਾ ਕਰ ਲਾ, ਉਹਨੂੰ ਦੁੱਧ ਚੋਂ ਮੱਖੀ ਨੂੰ ਕੱਢਣਾ ਪਊਗਾ।
ਉਹ ਤਾਂ ਕੁਛ ਨਹੀਂ ਜਾਣਦਾ ਹੈਗਾ, ਐਨੀ ਬੇਇੱਜ਼ਤੀ ਕੀਤੀ ਆ, ਮੁੜ ਕੇ ਕੀ ਕਰਨ ਆਊਗੀ ਇੱਥੇ?
ਹੂੰ, ਧੀ ਆ ਇਸ ਘਰ ਦੀ, ਉਹਦੀ ਮਾਂ ਕਹਿੰਦੀ ਆ ਬਰਾਬਰ ਦਾ ਹੱਕ ਆ ਇੱਥੇ। ਜੇ ਕੰਧ ਕਢਾ ਲਈ ਨਾ, ਗੁੱਤੀਆਂ ਬਣ ਜਾਣਗੀਆਂ ਇੱਥੇ।
ਵਿਆਹ ਤੋਂ ਬਾਅਦ ਕਿਹੜੇ ਹੱਕ ਰਹਿ ਜਾਂਦੇ ਨੇ? ਕੀ ਗੱਲਾਂ ਲੈ ਕੇ ਬਹਿ ਗਏ ਤੁਸੀਂ?
ਪੜ੍ਹੀਆਂ ਲਿਖੀਆਂ ਮੈਨੂੰ ਲੱਗਦਾ ਤੇਰੀਆਂ ਸਾਰੀਆਂ ਖੂਹ ਚ ਆ, ਪਤਾ ਨਹੀਂ ਕਿਹੜੇ ਸਕੂਲ ਚ ਪੜ੍ਹੀ ਆ। ਮੇਰੀ ਗੱਲ ਸੁਣ ਇੱਧਰ, ਧਿਆਨ ਨਾਲ ਗੱਲ ਸੁਣ। ਜੇ ਉਹਨੇ ਕੇਸ ਕਰਤਾ ਵੀ ਮੇਰੀ ਬੇਇੱਜ਼ਤੀ ਕੀਤੀ ਹੈ ਘਰੇ ਗਿਆ ਨੇ, ਠੀਕ ਹੈ ਨਾ, ਹੱਕ ਬਣਦਾ ਕਿ ਨਹੀਂ ਬਣਦਾ? ਮੰਨ ਲਾ ਕੋਰਟ ਕੇਸ ਤਾਂ ਦੂਰ ਦੀ ਗੱਲ, ਇੱਥੇ ਪੰਚਾਇਤ ਜੀ ਬਿਠਾ ਲਿਆ ਤੇ ਅਗਲੇ ਕਹਿ ਜਾਣਗੇ ਦਿਓ ਬਈ ਹਿੱਸੇ ਬਹਿੰਦਾ ਕੁੜੀ ਨੂੰ, ਫਿਰ ਕੀ ਕਰ ਲੇਗੀ?
ਉਹ ਐਵੇਂ ਥੋੜੀ ਕਰੂਗੀ ਹੁਣ, ਐਨੀ ਕੀ ਅਕਲ ਤਾਂ ਉਹਨੂੰ ਹੋਊਗੀ ਉਹ। ਹੁਣ ਚਾਹੁੰਦੀ ਕੀ ਆ?
ਤੈਨੂੰ ਫੇਰ ਪਤਾ ਲੱਗੂਗਾ।
ਹੁਣ ਚਾਹੁੰਦੀ ਕੀ ਆ, ਐਵੇਂ ਦੱਸ ਮੈਨੂੰ।
ਚਾਹੁੰਦੀ ਕੀ ਆ? ਮਾੜਾ ਮੋਟਾ ਤੂੰ ਵੀ ਆਪਦੇ ਬੰਦੇ ਨੂੰ ਤੁੰਨ ਦਿਆ ਕਰ।
ਉਹ ਕਿਹੜਾ ਗੱਲ ਸੁਣਦਾ ਗਾ ਮੇਰੀ?
ਨਹੀਂ ਉਹ ਤਾਂ ਕੁੜੀਆਂ ਨਾਲ ਗੱਲਾਂ ਮਾਰਦਾ ਰਹਿੰਦਾ, ਤੇਰੇ ਕਿਉਂ ਨਹੀਂ ਦਿਮਾਗ 'ਚ ਵੜਦੀ?
ਦੀਦੀ, ਸਾਰੀਆਂ ਗੱਲਾਂ ਠੀਕ ਨੇ, ਆਹ ਗੱਲ ਠੀਕ ਨਹੀਂ ਹੈਗੀ ਤੁਹਾਡੀ। ਪਹਿਲਾਂ ਵੀਰਾ ਵੀ ਆਈ ਕਹੀ ਜਾਂਦਾ ਸੀ।
ਮੈਨੂੰ ਕੀ ਆ? ਜਾ ਮੈਨੇ ਫਿਰ ਕੋਈ ਗੱਲ ਨਹੀਂ, ਮੈਂ ਤਾਂ ਆਪਦਾ ਹਿੱਸਾ ਬਚਾ ਲੂੰਗੀ ਹੈਨਾ ਕਿਤੇ।
ਅਮ, ਮੈਂ ਤਾਂ ਮਜ਼ਾਕ ਕਰਦੀ ਸੀ, ਦੱਸੋ ਕੀ ਕਹਿੰਦੇ ਸੀ?
ਮੇਰੀ ਗੱਲ ਸੁਣ, ਇੰਨਾ ਭਰੋਸਾ ਨਹੀਂ ਕਰੀਦਾ, ਘਰੇ ਤਾਂ ਵੜਦਾ ਨਹੀਂ, ਸਾਰੀ ਦਿਹਾੜੀ ਫੋਨ ਲਾਈ ਰੱਖਦਾ, ਉਹਨੂੰ ਖਿੱਚ ਕੇ ਰੱਖ ਮਾੜਾ।
ਹਾਂਜੀ। ਹੂੰ।
ਅੱਜ ਬੋਲਿਆ ਮਾੜੀਆਂ ਪੈ ਗਈਆਂ ਆਪਾਂ, ਪੈ ਗਈਆਂ ਕਿ ਨਹੀਂ?
ਹਾਂ।
ਉਹ ਦੇਖ ਆਪਦੀ ਭੈਣ ਨਾਲ ਮਿੱਠਾ ਪਿਆਰਾ ਰਹਿ ਗਿਆ ਨਾ,
ਹਾਂ।
ਤੇ ਫਿਰ ਆਪਾਂ ਕਿਉਂ ਮਾੜੀਆਂ ਵੱਜ ਗਏ? ਮਾੜਾ ਮੋਟਾ ਇਹਨੂੰ ਵੀ ਉਲਟ ਕਰ ਉਹਦੇ।
ਕਿਵੇਂ ਕਰਾਂ?
ਕਿਵੇਂ ਕਰਿਆ? ਨਹੀਂ ਮੈਨੂੰ ਲੱਗਦਾ ਤੈਨੂੰ ਵਿਆਹ ਕੇ ਤੇਰਾ ਮਾਂ-ਬਾਪ ਵੀ ਤਰ ਗਿਆ। ਮੇਰੀ ਗੱਲ ਸੁਣ ਇੱਧਰ, ਉਹਨੂੰ ਕਹਿ ਜੇ ਕਿ ਆਪਦੀ ਭੈਣ ਦੇ ਪੱਖ 'ਚ ਬੋਲਣਾ ਮੈਨੂੰ ਨਾ ਬੁਲਾਈ, ਕਹਿ ਮੈਂ ਚੱਕਣੀ ਹੈ ਚੁੰਨੀ ਪੇਕੇ ਤੁਰ ਜਾਣਾ, ਕਿ ਮੈਨੂੰ ਲੈਣ ਵੀ ਨਾ ਆਈ ਮੁੜ ਕੇ।
ਹੂੰ। ਜੇ ਉਹਨੇ ਕਹਿਤਾ ਜਾ ਫਿਰ?
ਕਹਿ ਮੈਂ ਕੇਸ ਕਰ ਦੂੰਗੀ, ਮੈਨੂੰ ਬੈਠੀ ਨੂੰ ਖਰਚਾ ਦੇਈ ਜਾਈ ਚੁੱਪ ਕਰਕੇ। ਕੇਰਾ ਤਾਂ ਤੂੰ ਡਰਾ ਦੇ ਸਭ ਕੁਝ। ਮੇਰੀ ਗੱਲ ਮੂਤ ਦਾ ਫਿਰੂ ਇਹ ਤਾਂ।
ਚੱਲ ਕੋਈ ਨਹੀਂ, ਮੈਂ ਕਰਦੀ ਹਾਂ ਉਹਨਾਂ ਨਾਲ ਗੱਲ।
ਕਰ ਲਾ, ਤੇਰੇ ਭਲੇ ਦੀ ਆ, ਨਹੀਂ ਫਿਰ ਖਾਈ ਜਾਈ ਛਿੱਤਰ ਇੱਥੇ।
ਚੱਲ ਠੀਕ ਆ, ਗਲਾਸ ਲੈਣ ਆਈ ਸੀ ਮੈਂ।
ਭਾਂਡੇ ਮਾਂਜ ਦੇ। ਜੇ ਤੈਨੂੰ ਮੈਂ ਚੱਜ ਦੀ ਗੱਲ ਸਮਝਾਤੀ, ਇਹਦਾ ਮਤਲਬ ਇਹ ਨਾ ਸਮਝੀ ਵੀ ਮੈਂ ਤੈਨੂੰ ਕੰਮ ਕਰਨ ਨੂੰ ਨਹੀਂ ਕਹਿਣਾ।
ਉਹ ਤਾਂ ਮੈਨੂੰ ਪਤਾ ਹੀ ਹੈ, ਕਰਨੇ ਪੈਣਗੇ, ਕਰ ਲੂੰਗੀ ਮੈਂ।
ਕਰਨੇ ਨਹੀਂ, ਨਾਲੇ ਆਹ ਚਬਲੇ ਜੇ ਕੰਮ ਕਰਨੇ ਛੱਡ ਤੇ, ਕਿਤੇ ਕੌਲੀ 'ਚ ਉਹ ਪਾ ਕੇ ਰੱਖਦਾ, ਕਦੇ ਉਹ ਪਾ ਕੇ ਰੱਖਦਾ।
ਮੈਂ ਨਹੀਂ ਰੱਖਿਆ, ਉਹਦੀ ਮਾੜੇ ਰੱਖਿਆ ਹੋਣਾ ਇੱਥੇ, ਮੇਰਾ ਨਾਮ ਨਾ ਲਾਓ।
ਮੇਰੀ ਗੱਲ ਸੁਣ ਲੈ, ਮਾਂ ਤੇ ਨਾ ਭਰਾਇਆ ਕਰ, ਉਹ ਤਾਂ ਚੁੱਲ੍ਹੇ ਤੇ ਚੜਦੀ ਨਹੀਂ ਹੈਗੀ ਗੀ।
ਹੁਣ ਉਹਨੇ ਰੱਖਤਾ ਹੋਣਾ, ਮੈਂ ਨਹੀਂ ਰੱਖਿਆ ਹੈਗਾ।
ਆਹ ਤੇਰਾ ਕੰਜਰ ਕਿੱਤੇ ਚ ਦਿਮਾਗ ਬਹੁਤ ਚੱਲਦਾ, ਸਿੱਧੇ ਪਾਸੇ ਨਹੀਂ ਤੇਰਾ ਦਿਮਾਗ ਚੱਲਦਾ ਹੁੰਦਾ।
ਚੱਲ ਚੰਗਾ, ਜੋ ਦੇਖ ਲੜਨ ਲੱਗ ਜਾਂਦੀ ਮੇਰੇ ਨਾਲ।
ਚੱਲ ਵਗ ਜਾ, ਜਾ ਭੱਜ ਜਾ, ਉੱਡ ਜਾ।
ਜੇ ਮੇਰੇ ਪਿੱਛੇ ਇਹ ਲੱਗ ਜੇ ਨਾ, ਨਜ਼ਾਰਾ ਹੀ ਆ ਜਾਊਗਾ। ਇਹ ਤਾਂ ਬੌਲੀ ਹੈਗੀ, ਇਹ ਤਾਂ ਕਹਿ ਕੇ ਕਰਾਉਣਾ ਪੈਂਦਾ ਸਾਰਾ ਕੁਝ। ਇੱਕ ਗੱਲ ਹੈਗੀ ਆ, ਜਿੱਦੇ ਕੁੜੀ ਦੀ ਚੌਧਰ ਚੱਕੀ ਗਈ ਨਾ, ਮਾਂ ਨੂੰ ਤਾਂ ਕੀ ਦਵਾਲਾ।
ਆ ਜਾ, ਕਰਾਇਆ ਹੀ ਬੇਇੱਜ਼ਤੀ ਨਹੀਂ ਟਲੀ। ਮੈਂ ਤੈਨੂੰ ਇੱਕ ਗੱਲ ਕਹਿਤੀ, ਮੈਂ ਤਾਂ ਪਾਲੀ ਸੋ ਮੈਂ ਨਹੀਂ ਇਹ ਤੋਂ ਬਾਅਦ ਉਹਨਾਂ ਨੇ ਬਾਹਰ ਕੇ ਜਾ ਕੇ ਵੀ ਨਹੀਂ ਖੜਨਾ ਹੈ। ਥੋੜੀ ਬੇਇੱਜ਼ਤੀ ਹੋਈ ਆ ਹੁਣ, ਐ ਥੋੜੀ ਹੁੰਦਾ। ਜਮਾਈ ਭਾਈ ਸੀ, ਮਾੜਾ ਮੋਟਾ ਦਾ ਸ਼ਰਮ ਆਂਦਾ। ਉਹ ਦੇਖ ਹਲਕ ਟੜ ਟੜ ਬੋਲਦਾ ਸੀ ਤੇਰਾ ਭਾਈ ਹੈ।
ਨਾ ਤੇਰਾ ਤਾਂ ਹੈ ਕਹੇ ਸਰ ਗਿਆ, ਮੈਂ ਕਿਵੇਂ ਕਹਾਂ? ਜਿੰਨਾ ਚਿਕਰ ਮੇਰੀ ਮਾਂ ਬੈਠੀ ਆ, ਰਾਜੀ ਰਹਿ ਗੁੱਸੇ ਰਹਿ, ਮੈਂ ਤਾਂ ਜਾਊਂਗੀ। ਮੇਰੀ ਤਾਂ ਭਾਵੇਂ ਬੇਇੱਜ਼ਤੀ ਹੋਵੇ ਭਾਵੇਂ ਕੁਛ ਹੋਵੇ।
ਹੂੰ ਹੂੰ ਜਾਵੜਾ ਕਰ, ਬੇਇੱਜ਼ਤੀ ਕਰਾ ਕੇ ਲੱਪੜ ਖਾ ਕੇ ਆ ਜਾ ਕਰ ਉੱਥੋਂ, ਠੀਕ ਆ? ਆ ਦੇਖ ਲਾ ਇਲਜ਼ਾਮ ਕੀ ਲਾਇਆ ਕਿ ਪੈਸੇ ਕਿਉਂ, ਪੈਸੇ ਨੂੰ ਮੇਰੇ ਘਰੇ ਘਾਟਾ ਕਾਹੇ ਦਾ ਵੀ ਮੈਂ ਉਹਨਾਂ ਨੰਗਾਂ ਦੇ ਭੈਣ ਦੇ ਖਸਮਾਂ ਦੇ ਰੁਪਈਆ ਲਊਂਗਾ।
ਮੈਂ ਗੱਲ ਸੁਣ,
ਹੂੰ
ਮੇਰੀ ਗੱਲ ਸੁਣ, ਤੂੰ ਕਿਉਂ ਗਰਮ ਹੋਈ ਜਾਂਦਾ ਹੈਗਾ? ਜੇ ਕਹਿ ਤਾਂ ਉਹਨਾਂ ਨੇ ਗੁੱਸੇ ਮਸਾਲੇ 'ਚ, ਉਹਨਾਂ ਦਾ ਦਿਮਾਗ ਹੈ, ਉਹਨਾਂ ਨੇ ਵਰਤ ਲਿਆ, ਤੈਨੂੰ ਤਾਂ ਪਤਾ ਹੈ ਨਾ।
ਗੁੱਸੇ ਮਸਾਲੇ 'ਚ ਯਾਰ ਤੈਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਘਰੋਂ ਕੌਣ ਕੱਢਦਾ ਹੁੰਦਾ ਜਮਾਈ ਭਾਈ ਨੂੰ ਆ ਕੇ ਤੂੰ ਵਗ ਜਾ ਸਾਡੇ ਘਰੋਂ। ਲੈ ਸਹੀ ਸੌ ਕਹਿੰਦਾ ਤੇਰਾ ਭਾਈ ਵੀ ਨਹੀਂ ਤੇਰੇ ਹੱਕ 'ਚ, ਭਰਜਾਈਆਂ ਤਾਂ ਦੂਰ ਦੀ ਗੱਲ ਹੈ।
ਚੱਲ ਛੋਟਾ ਤਾਂ ਹੈਗਾ ਨਾ ਹੱਕ 'ਚ।
ਉਹ ਛੋਟਾ ਜਦ ਛੋਟਾ ਛੋਟੇ ਨੇ ਗੱਲ ਹੀ ਨਹੀਂ ਕਰੀ, ਛੋਟੇ ਨੇ ਕਿੱਥੇ ਤਾਂ ਉਹਨੂੰ ਰੋਕਣਾ ਹੀ, ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਜਾਣਾ।
ਛੋਟਾ ਬੋਲਿਆ ਤੈਨੂੰ ਕੁਛ?
ਲੈ ਆ ਗੱਲ ਬਣੀ ਯਾਰ ਕੋਈ ਪ੍ਰਾਹੁਣਾ ਹੈ ਜਮਾਈ ਭਾਈ ਆ, ਕੋਈ ਪਾਣੀ ਨਹੀਂ ਪੁੱਛਿਆ, ਧਾਣੀ ਨਹੀਂ ਪੁੱਛਿਆ, ਉਹ ਪੈਸੇ ਹੋਲੇ, ਠੀਕ ਹੈ, ਤੇ ਆ ਸਾਰਾ ਕੰਮ ਕਰਤਾ ਲੈ।
ਮੈਂ ਕੀ ਕਰਾਂ, ਮੇਰੀ ਤਾਂ ਮਾਂ ਵਿਚਾਰੀ ਆਪ ਦੁਖੀ ਹੋ ਕੇ ਬੈਠੀ ਐ। ਕਿੱਥੇ ਉਹਨੂੰ ਐ ਸੀਗਾ ਵੀ ਦੋ ਨੋਹਾਂ ਆ ਗਈਆਂ, ਕੋਈ ਸੁੱਖ ਦਾ ਸਾਹ ਮਿਲੂਗਾ, ਉਹ ਤਾਂ ਉਦੋਂ ਵੀ ਟਿੰਡੀ ਦੇ ਵੀ ਤੇ ਚੱਕਤੀ ਉਹਨਾਂ ਨੇ।
ਇਹਨਾਂ ਨੂੰ ਚਾਲ ਪਤਾ ਕੀ ਹੈ, ਇਹਨਾਂ ਨੂੰ ਐ ਵੀ ਜਿਹੜਾ ਹਿੱਸਾ ਹੈ ਕਿਤੇ ਉਹ ਨਾ ਲੈ ਜੇ, ਠੀਕ ਹੈ? ਜੇ ਜੇ ਉਹ ਜੀ ਤੂੰ ਸੀ ਨਾ ਲਵਾਈ, ਜੇ ਰੱਖਿਆ ਹੁੰਦਾ ਕਿੱਲਾ ਤਾਂ ਅੱਜ ਇਹ ਬੋਲ ਜਾਂਦੇ ਹੈ।
ਮੇਰੀ ਗੱਲ ਸੁਣ, ਹਜੇ ਕਿਹੜਾ ਆਪਾਂ ਮਰ ਗਏ? ਜੇ ਕੋਈ ਗੱਲਬਾਤ ਹੋਊਗੀ, ਜੇ ਨਾ ਜਾਂਦਿਆਂ ਨੂੰ ਚਾਹ ਪਾਣੀ ਪੁੱਛਣਗੀਆਂ, ਆਪਦਾ ਹਿੱਸਾ ਵੰਡਾ ਲੂੰ ਮੈਂ। ਕਿਉਂ ਸੋਚ ਕਰਦਾ ਤੂੰ?
ਸੋਚ ਨਹੀਂ ਯਾਰ, ਐਡੀ ਬੇਇੱਜ਼ਤੀ ਕੋਈ ਨਹੀਂ ਕਰਦਾ ਹੁੰਦਾ। ਚੱਲ ਕੋਈ ਨਹੀਂ, ਤੂੰ ਪਾਣੀ ਲਿਆ, ਮੈਂ ਚਾਹ ਬਣਾ ਕੇ ਲਿਆ।
ਚੱਲ ਕੋਈ ਨਹੀਂ।
ਕੀ ਯਾਰ ਜਮਾਂ ਬੇਇੱਜ਼ਤੀ ਕਰਤੀ, ਅਸਰ ਜਮਾਈ ਭਾਈ ਸੀਗੇ ਕਰਦੇ। ਚੱਲ ਆਪਾਂ ਤਾਂ ਜਾਣਾ ਹੀ ਨਹੀਂ ਤੋਂ ਬਾਅਦ। ਚੱਲ ਚੱਲੇ ਯਾਰ ਪਾਣੀ ਪੀ ਕੇ।